ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy 'ਚ ਤੁਹਾਡਾ ਸਭ ਦਾ ਸਵਾਗਤ ਆ। ਅੱਜ ਅਸੀਂ ਸਟਾਰਟ ਕਰ ਰਹੇ ਹਾਂ ਪੰਜਾਬੀ ਵਿਆਕਰਨ ਤੇ ਇਹ ਸਾਡੀ ਹੈਗੀ ਹੈ ਪੰਜਾਬੀ ਵਿਆਕਰਨ ਦੀ ਪਹਿਲੀ ਕਲਾਸ। ਤਾਂ ਲਾਸਟ ਕਲਾਸਾਂ ਦੇ ਵਿੱਚ ਆਪਾਂ ਗੁਰਮਤਿ ਸਟਾਰਟ ਕਰਿਆ ਤੇ ਹਫਤੇ ਦੇ ਵਿੱਚ 3 ਦਿਨ ਤੁਹਾਨੂੰ ਮਿਲਿਆ ਕਰਨਗੀਆਂ ਗੁਰਮਤਿ ਕਾਵਿ ਦੀਆਂ ਕਲਾਸਾਂ, ਮਤਲਬ ਤੇ 3 ਦਿਨ ਮਿਲਣਗੀਆਂ ਸਾਨੂੰ ਗ੍ਰਾਮਰ ਦੀਆਂ ਕਲਾਸਾਂ। ਤੇ ਕੁਝ ਕੁ ਬੱਚਿਆਂ ਦੀ ਸੀਗੀ ਤਾਂ ਕਿ ਮੈਡਮ ਜੀ ਸੱਭਿਆਚਾਰ ਕਰਵਾ ਦਿਓ, ਫੁਲਕਾਰੀ ਵਗੈਰਾ ਲਾਈਕ ਹਨਾ, ਤੇ ਉਹ ਤੁਹਾਨੂੰ ਸੰਡੇ ਨੂੰ ਕਲਾਸ ਮਿਲਿਆ ਕਰੂਗੀ ਪਤਾ। ਉਹਦੇ ਵਿੱਚ ਆਪਾਂ ਸੱਭਿਆਚਾਰ, ਲੋਕਧਾਰਾ ਤੇ ਬਾਕੀ ਜੋ ਵੀ ਸੰਡੇ ਨੂੰ ਪੇਪਰ ਹੁੰਦਾ ਉਹ ਇੱਕ ਪੇਪਰ ਆਪਾਂ ਸਾਰਾ ਉਸ ਕਲਾਸ 'ਚ ਕਰਿਆ ਕਰਾਂਗੇ। ਸੰਡੇ ਵਾਲੀ ਕਲਾਸ ਦੇ ਵਿੱਚ ਤੁਹਾਡਾ ਸੱਭਿਆਚਾਰ ਨਾਲ ਨਾਲ ਚੱਲ ਪਊਗਾ। ਤਾਂ ਇਹ ਬਾਕੀ 3 ਦਿਨ ਤੁਹਾਡਾ ਸਾਹਿਤ ਆਊਗਾ ਤੇ 3 ਦਿਨ ਤੁਹਾਡੀ ਆਊਗੀ ਗ੍ਰਾਮਰ। ਓਕੇ, ਤਾਂ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈਗਾ, ਬਣਤਰ ਦੇ ਆਧਾਰ ਤੇ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਨੇ? 2 ਪ੍ਰਕਾਰ ਦੇ ਹੁੰਦੇ ਨੇ, 3 ਦੇ ਹੁੰਦੇ ਨੇ, 4 ਦੇ ਹੁੰਦੇ ਨੇ ਜਾਂ 8 ਦੇ ਹੁੰਦੇ ਨੇ? ਓਕੇ, ਤਾਂ ਇੱਕ ਸਕਿੰਟ, ਇਹਦੇ ਵਿੱਚ 8 ਦਾ ਆਨਸਰ ਨਹੀਂ ਆਊਗਾ। ਜਿਹੜੇ ਬੱਚੇ 8 ਸੋਚਦੇ ਹੋਣਗੇ, 8 ਦਾ ਸਾਡਾ ਵਿਆਕਰਨ ਆਧਾਰ ਤੇ ਨੇ ਸਾਡੇ ਸ਼ਬਦ। ਬਣਤਰ ਦੇ ਆਧਾਰ ਤੇ ਕੋਈ ਵੀ ਸ਼ਬਦ ਆ। ਹੁਣ ਇਹਦੇ ਵਿੱਚ ਇੱਕ ਚੀਜ਼ ਦੇਖਣੀ ਆ ਆਪਾਂ, ਇਹਦੇ ਵਿੱਚ ਜਿਹੜੀ ਤੁਹਾਡੀ ਗ੍ਰਾਮਰ ਆ, ਗ੍ਰਾਮਰ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਆਉਂਦੀਆਂ। ਸਭ ਤੋਂ ਪਹਿਲਾਂ ਗ੍ਰਾਮਰ ਦੇ ਵਿੱਚ ਆਉਂਦੀ ਹੈ ਤੁਹਾਡੀ ਸ਼ਬਦ ਸ਼੍ਰੇਣੀਆਂ। ਸ਼ਬਦ ਸ਼੍ਰੇਣੀਆਂ ਸਾਡੇ ਕੋਲ ਕਿੰਨੀਆਂ ਨੇ? ਸ਼ਬਦ ਸ਼੍ਰੇਣੀਆਂ ਹੈਗੀਆਂ ਸਾਡੇ ਕੋਲੇ 8 ਨੇ ਸ਼ਬਦ ਸ਼੍ਰੇਣੀਆਂ, ਜਿਹਦੇ ਵਿੱਚ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਓਕੇ, ਤਾਂ ਇਹ ਵਾਲਾ ਜਿਹੜਾ ਸਵਾਲ ਆ, ਬਣਤਰ ਦੇ ਆਧਾਰ ਤੇ ਸ਼ਬਦ ਕਿੰਨੇ ਪ੍ਰਕਾਰ ਦੇ ਆ? ਕੋਈ ਵੀ ਸ਼ਬਦ ਜਿਹਦਾ ਕੋਈ ਮੀਨਿੰਗ ਨਿਕਲਦਾ, ਜਿਹਦਾ ਕੋਈ ਅਰਥ ਨਿਕਲਦਾ, ਠੀਕ ਆ, ਤਾਂ ਉਹ ਕਿਹੜੇ ਤਰੀਕੇ ਨਾਲ ਬਣ ਸਕਦਾ, ਕਿੰਨੇ ਤਰੀਕੇ ਨਾਲ ਬਣ ਸਕਦਾ? ਤਾਂ ਇਹਦਾ ਆਨਸਰ ਆਊਗਾ ਪੁੱਤ 2। ਤਾਂ ਇਹਦਾ ਆਨਸਰ 2 ਕਿਹੜੇ ਕਿਹੜੇ ਹੈਗੇ ਨੇ ਆਪਾਂ ਦੇਖਦੇ ਹਾਂ। ਇੱਕ ਤਾਂ ਹੁੰਦੇ ਨੇ ਪੁੱਤ ਮੂਲ ਸ਼ਬਦ, ਮੂਲ ਸ਼ਬਦ ਜਾਂ ਜਿਨ੍ਹਾਂ ਨੂੰ ਕਹਾਂਗੇ ਆਪਾਂ ਤਾਤੂ ਸ਼ਬਦ, ਜਿਨ੍ਹਾਂ ਨੂੰ ਅੱਗੇ ਆਪਾਂ ਤੋੜ ਹੀ ਨਹੀਂ ਸਕਦੇ, ਅੱਗੇ ਜਿਨ੍ਹਾਂ ਨੂੰ ਆਪਾਂ ਤੋੜ ਹੀ ਨਹੀਂ ਸਕਦੇ, ਠੀਕ ਆ। ਤੇ ਇੱਕ ਹੁੰਦੇ ਆ ਰਚਿਤ ਸ਼ਬਦ। ਤੇ ਬਣਤਰ ਦੇ ਆਧਾਰ ਤੇ ਸਾਡੇ ਸ਼ਬਦ ਹੈਗੇ ਨੇ 2, ਜਾਂ ਤਾਂ ਉਹ ਕੋਈ ਸ਼ਬਦ ਮੂਲ ਹੋ ਸਕਦਾ ਜਾਂ ਉਹ ਸ਼ਬਦ ਹੋ ਸਕਦਾ ਰਚਿਤ। ਜਿਵੇਂ ਹੁਣ ਪਤਾ ਆਪਾਂ ਦੇਖ ਲਿਆ ਕਿ ਮੂਲ ਸ਼ਬਦ ਕਿਹੜਾ ਹੋਊਗਾ, ਜਿਵੇਂ ਆਪਾਂ ਦੇਖ ਲਿਆ ਵਫਾ, ਵਫਾ ਦੇਖ ਲਿਆ, ਠੀਕ ਆ। ਤਾਂ ਇਹ ਕੀ ਹੈ ਪੁੱਤ, ਜੇ ਇਹਨੂੰ ਅੱਗੇ ਆਪਾਂ ਤੋੜਤਾ ਇਹਦਾ ਕੋਈ ਮੀਨਿੰਗ ਨਹੀਂ ਨਿਕਲੂਗਾ, ਇਹਦਾ ਇੱਕ ਧੁਨੀ ਬਣ ਗਈ ਦਾ ਜਿਹਦਾ ਕੋਈ ਮੀਨਿੰਗ ਹੀ ਨਹੀਂਗਾ। ਅਰਥ ਦੀ ਛੋਟੀ ਤੋਂ ਛੋਟੀ ਇਕਾਈ ਜਿਹਦਾ ਕੋਈ ਮੀਨਿੰਗ ਨਾ ਹੋਵੇ ਤਾਂ ਉਹ ਸਾਡੀ ਹੁੰਦੀ ਹੈ ਧੁਨੀ। ਬਟ ਸ਼ਬਦ ਜਿਹਦਾ ਕੋਈ ਮੀਨਿੰਗ ਹੋਵੇ, ਤਾਂ ਜਿਹਦਾ ਕੋਈ ਅਰਥ ਹੋਵੇ, ਉਹਨੂੰ ਆਪਾਂ ਕਵਾਂਗੇ ਪੁੱਤ ਸ਼ਬਦ ਕਹਾਂਗੇ। ਤਾਂ ਬਣਤਰ ਦੇ ਆਧਾਰ ਤੇ ਸ਼ਬਦ ਸਾਡੇ 2 ਪ੍ਰਕਾਰ ਦੇ ਨੇ ਮੂਲ ਸ਼ਬਦ। ਇੱਕ ਹੁੰਦੇ ਪੁੱਤ ਰਚਿਤ ਸ਼ਬਦ। ਰਚਿਤ ਸ਼ਬਦ ਦੇ ਵਿੱਚ ਅਸੀਂ ਸ਼ਬਦ ਨੂੰ ਕੁਝ ਅਗੇਤਰ ਲਾ ਕੇ, ਜਿਵੇਂ ਹੁਣ ਵਫਾ, ਵਫਾ ਤੋਂ ਆਪਾਂ ਨਵਾਂ ਸ਼ਬਦ ਕਿੱਦਾਂ ਬਣਾ ਸਕਦੇ ਹਾਂ? ਜਾਂ ਇਹਦੇ ਨਾਲ ਅਗੇਤਰ ਲਾ ਦਾਂਗੇ, ਕੀ ਕਹਿ ਦਾਂਗੇ? ਬੇਵਫਾ। ਓਕੇ, ਜਾਂ ਇਹਦੇ ਨਾਲ ਪਿਛੇਤਰ ਲਾ ਦਾਂਗੇ, ਸੌਰੀ ਵਫਾਦਾਰੀ, ਠੀਕ ਆ। ਇਹ ਕੀ ਹੈ ਪੁੱਤ, ਇਹ ਪਿਛੇਤਰ ਲੱਗਿਆ ਹੋਇਆ। ਮੂਲ ਸ਼ਬਦ ਕੀ ਸੀ? ਵਫਾ। ਜਾਂ ਤਾਂ ਅਗੇਤਰ ਲਾ ਕੇ ਬਣਾ ਸਕਦੇ ਹਾਂ ਜਾਂ ਪਿਛੇਤਰ ਲਾ ਕੇ ਬਣਾ ਸਕਦੇ ਹਾਂ। ਇੱਕ ਹੁੰਦੇ ਰਚਿਤ ਸ਼ਬਦ, ਇੱਕ ਹੁੰਦੇ ਮੂਲ ਸ਼ਬਦ। ਤੇ ਰਚਿਤ ਸ਼ਬਦ ਦੇ ਵਿੱਚ ਹੀ ਆ ਜਾਂਦੇ ਨੇ ਸਾਡੇ ਸਮਾਸੀ ਸ਼ਬਦ। ਇਹ ਆਪਣਾ ਅਲੱਗ ਟੌਪਿਕ ਆ। ਬਟ ਜਿਹੜੇ ਸ਼ਬਦ ਜੋੜਨੀ ਨਾਲ ਬਣਦੇ ਨੇ, ਸਮਾਸ ਸ਼ਬਦ ਦਾ ਮਤਲਬ ਵੀ ਕੀ ਹੁੰਦਾ? ਕਿਸੇ ਚੀਜ਼ ਨੂੰ ਜੋੜਨਾ, ਕਿਸੇ ਵੀ ਦੋ ਸ਼ਬਦਾਂ ਨੂੰ ਜੋੜਨਾ। ਕੀ ਨਾਲ ਜੋੜੇ ਜਾਂਦੇ ਪੰਜਾਬੀ ਦੇ ਵਿੱਚ? ਵਿਚਾਲੇ ਜੋੜਨੀ, ਜੋੜਨੀ ਦੀ ਨਿਸ਼ਾਨੀ ਪਾ ਕੇ ਇਹ ਜਿਹੜੇ ਸ਼ਬਦ ਜੋੜੇ ਜਾਂਦੇ ਆ ਉਹਨਾਂ ਨੂੰ ਕਹਾਂਗੇ ਆਪਾਂ ਸਮਾਸੀ ਸ਼ਬਦ। ਜਿਵੇਂ ਆਪਾਂ ਕਹਤਾ ਪਤੀ ਅਤੇ ਪਤਨੀ, ਪਤੀ ਅਤੇ ਪਤਨੀ। ਜਦੋਂ ਇਹਦਾ ਇੱਕ ਸ਼ਬਦ ਬਣਾਉਣਾ, ਆਪਾਂ ਕਵਾਂਗੇ ਪਤੀ ਪਤਨੀ। ਓਕੇ, ਇਹਦੇ ਵਿੱਚ ਸਾਡੇ ਵਿਰੋਧੀ ਸ਼ਬਦ ਵੀ ਆ ਜਾਂਦੇ ਨੇ, ਸਮਾਨਾਰਥ ਸ਼ਬਦ ਵੀ ਆ ਜਾਂਦੇ ਨੇ ਤੇ ਵਾਕੰਸ਼ ਵੀ ਆ ਜਾਂਦੇ ਨੇ। ਇਹ ਆਪਣਾ ਅਗਲਾ ਟੌਪਿਕ ਹੋਊਗਾ। ਤਾਂ ਇਹਦੇ ਵਿੱਚ ਤੁਸੀਂ ਇੱਕ ਯਾਦ ਰੱਖਣਾ ਕਿ ਬਣਤਰ ਦੇ ਆਧਾਰ ਤੇ ਸ਼ਬਦ ਸਾਡੇ ਦੋ ਪ੍ਰਕਾਰ ਦੇ ਨੇ। ਜਾਂ ਤਾਂ ਸ਼ਬਦ ਮੂਲ ਹੋ ਸਕਦੇ ਨੇ, ਜਿਨ੍ਹਾਂ ਨੂੰ ਜੇ ਅੱਗੇ ਤੋੜਿਆ ਉਹਨਾਂ ਦਾ ਕੋਈ ਅਰਥ ਨਹੀਂ ਨਿਕਲੂਗਾ, ਠੀਕ ਆ। ਜਾਂ ਸਾਡੇ ਸ਼ਬਦ ਰਚਿਤ ਹੋ ਸਕਦੇ ਨੇ, ਅਗੇਤਰ ਲਾ ਕੇ, ਪਿਛੇਤਰ ਲਾ ਕੇ, ਜਾਂ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜਦੋਂ ਆਪਾਂ ਇੱਕ ਸ਼ਬਦ ਬਣਾਉਣਾ, ਵਿਚਾਲੇ ਆਪਾਂ ਜੋੜਨੀ ਪਾ ਕੇ ਉਹਨਾਂ ਦੇ ਸ਼ਬਦ ਬਣਾ ਸਕਦੇ ਹਾਂ। ਓਕੇ, ਅਗਲਾ ਸਵਾਲ ਅਰਥ ਉਹ ਵੇਖਿਆ ਆਪਾਂ ਬਣਤਰ ਦੇ ਆਧਾਰ ਤੇ। ਹੁਣ ਦੇਖੋ ਅਰਥ ਦੇ ਆਧਾਰ ਤੇ ਸ਼ਬਦ ਕਿੰਨੇ ਪ੍ਰਕਾਰ ਦੇ ਆ, ਕਿਉਂਕਿ ਸ਼ਬਦ ਹੋਊਗਾ ਹੀ ਉਹ ਤਾਂ ਜਿਹਦਾ ਕੋਈ ਮੀਨਿੰਗ ਨਿਕਲਦਾ ਹੋਊਗਾ। ਅਰਥ ਦੇ ਆਧਾਰ ਤੇ ਸ਼ਬਦ ਦੀਆਂ ਕਿੰਨੀਆਂ ਕਿਸਮਾਂ ਹਨ? 8 ਨੇ, 5 ਨੇ, 6 ਨੇ, 2 ਨੇ। ਓਕੇ, 8 ਦਾ ਸਾਡੇ ਹੈਗੇ ਨੇ ਪੁੱਤ ਵਿਆਕਰਨ ਦੇ ਆਧਾਰ ਤੇ। ਵਿਆਕਰਨ ਦੇ ਆਧਾਰ ਤੇ ਸ਼ਬਦ ਕਿੰਨੇ ਨੇ ਸਾਡੇ? 8 ਪ੍ਰਕਾਰ ਦੇ। 5 ਸਾਡੇ ਨਾਮ ਦੀਆਂ ਕਿਸਮਾਂ ਹੁੰਦੀਆਂ ਨੇ, 6 ਸਾਡੀਆਂ ਪੜਨਾਮ ਦੀਆਂ ਕਿਸਮਾਂ ਹੁੰਦੀਆਂ ਨੇ ਤੇ ਇਹਦਾ ਆਨਸਰ ਆਊਗਾ 2। ਅਰਥ ਦੇ ਆਧਾਰ ਤੇ ਸਾਡੇ ਸ਼ਬਦ ਹੈਗੇ ਨੇ ਦੋ ਪ੍ਰਕਾਰ ਦੇ। ਕਿਹੜੇ ਕਿਹੜੇ? ਜਾਂ ਤਾਂ ਕੋਈ ਮੀਨਿੰਗ ਨਿਕਲ ਰਿਹਾ ਜਾਂ ਮੀਨਿੰਗ ਨਹੀਂ ਨਿਕਲ ਰਿਹਾ, ਜਾਂ ਤਾਂ ਸਾਰਥਿਕ ਸ਼ਬਦ ਜਾਂ ਨਿਰਾਰਥਕ ਸ਼ਬਦ, ਜਿਨ੍ਹਾਂ ਦਾ ਕੋਈ ਵੀ ਮੀਨਿੰਗ ਨਹੀਂ। ਆਪਾਂ ਕਹਿੰਦੇ ਹਾਂ ਚਾਹ ਚੂਹ, ਚਾਹ ਚੂਹ, ਚਾਹ ਦਾ ਇੱਕ ਮੀਨਿੰਗ ਆ, ਕੋਈ ਪੀਣ ਵਾਲੀ ਚੀਜ਼, ਚੂਹ ਦਾ ਕੋਈ ਮੀਨਿੰਗ ਨਹੀਂ। ਮੰਜਾ ਮੁੰਜਾ, ਮੰਜੇ ਦਾ ਇੱਕ ਮੀਨਿੰਗ ਹੈਗਾ, ਮੁੰਜੇ ਦਾ ਕੋਈ ਮੀਨਿੰਗ ਨਹੀਂਗਾ। ਤਾਂ ਅਰਥ ਦੇ ਆਧਾਰ ਤੇ ਵੀ ਸ਼ਬਦ ਸਾਡੇ ਦੋ ਪ੍ਰਕਾਰ ਦੇ ਨੇ, ਬਣਤਰ ਦੇ ਆਧਾਰ ਤੇ ਵੀ ਸ਼ਬਦ ਸਾਡੇ ਦੋ ਪ੍ਰਕਾਰ ਦੇ ਨੇ। ਓਕੇ, ਹੁਣ ਆ ਗਿਆ ਪੁੱਤ ਉਤਪੱਤੀ। ਸ਼ਬਦਾਂ ਦੀ ਉਤਪੱਤੀ ਕਿਹੜੇ ਤਰੀਕੇ ਨਾਲ ਹੁੰਦੀ ਆ? ਠੀਕ ਆ, ਕੁਛ ਕੁ ਜਿਵੇਂ ਹੁਣ ਆਪਣੇ ਬਾਹਰਲੇ ਲੋਕ ਆਏ, ਆਪਣੇ ਇੱਥੇ ਬੈਠੇ ਪੰਜਾਬ ਦੇ ਵਿੱਚ, ਹਮਲਾਵਰ ਆਉਂਦੇ ਰਹੇ, ਉਹਨਾਂ ਦੇ ਸ਼ਬਦ ਅਸੀਂ ਲੈਤੇ ਹੋਏ ਨੇ। ਜਿਵੇਂ ਆਪਾਂ ਕਹਿੰਦੇ ਪੰਜਾਬ ਸ਼ਬਦ ਕਿੱਥੋਂ ਦਾ? ਫਾਰਸੀ ਭਾਸ਼ਾ ਦਾ ਸ਼ਬਦ ਆ। ਕੁਛ ਕੁ ਸ਼ਬਦ ਜਿਹੜੇ ਸਾਡੇ ਹੋਰ ਭਾਸ਼ਾ ਤੋਂ ਆਏ ਹੋਏ ਨੇ, ਕੁਛ ਕੁ ਸਾਡੇ ਦੇਸੀ, ਜਿਵੇਂ ਚਰਖਾ ਹੋ ਗਿਆ, ਕਹੀ ਹੋ ਗਈ, ਕੁਹਾੜੀ ਹੋ ਗਈ, ਦਾਤੀ ਹੋ ਗਈ, ਠੀਕ ਆ। ਜਿਵੇਂ ਦਾਤੀ ਸ਼ਬਦ ਆ, ਇਹ ਸਾਡਾ ਪੰਜਾਬੀ ਮੂਲ ਸ਼ਬਦ ਆ, ਠੀਕ ਆ। ਤਾਂ ਇਹ ਵੀ ਸਾਡੇ ਕਿੰਨੇ ਪ੍ਰਕਾਰ ਦੇ ਨੇ? ਉਤਪੱਤੀ ਦੇ ਆਧਾਰ ਤੇ ਸ਼ਬਦ ਸਾਡੇ ਕਿੰਨੇ ਪ੍ਰਕਾਰ ਦੇ ਨੇ? ਤਿੰਨ ਪ੍ਰਕਾਰ ਦੇ ਨੇ। ਕਿਹੜੇ ਕਿਹੜੇ ਤਿੰਨ ਪੁੱਤ? ਤਤਸਮ ਸ਼ਬਦ, ਤਤਸਮ ਸ਼ਬਦ, ਤਤਭਵ ਸ਼ਬਦ ਜਾਂ ਦੇਸੀ। ਦੇਸੀ ਦਾ ਹੁਣ ਆਪਾਂ ਦੇਖ ਲਏ, ਜਿਹੜੇ ਸਾਡੇ ਆਪ ਦੇ ਸ਼ਬਦ ਹੋਣਗੇ, ਕਿਸੇ ਵੀ ਆਪਦੀ ਲੈਂਗੁਏਜ ਦੇ ਆਪ ਦੇ ਸ਼ਬਦ। ਤਤਸਮ ਸ਼ਬਦ, ਤਤਸਮ ਸ਼ਬਦ ਜੋ ਦੂਜੀਆਂ ਭਾਸ਼ਾਵਾਂ ਤੋਂ ਜਿਉਂ ਦੀ ਤਿਉਂ ਹੀ ਸਾਡੇ ਵਿੱਚ ਸਮਾ ਗਏ, ਉਹਨਾਂ ਦੇ ਵਿੱਚ ਆਪਾਂ ਕੋਈ ਵੀ ਚੇਂਜ ਨਹੀਂ ਕਰਿਆ। ਜਿੱਦਾਂ ਉਹ ਦੂਜੀ ਭਾਸ਼ਾ ਦੇ ਵਿੱਚ ਸੀ, ਸਾਡੇ ਵਿੱਚ ਵੀ ਉਹ ਸੇਮ ਹੀ ਆ ਗਏ, ਸਾਡੀ ਲੈਂਗੁਏਜ ਦੇ ਵਿੱਚ ਸੇਮ ਹੀ ਆ ਗਏ, ਠੀਕ ਆ। ਜਿਵੇਂ ਹਿੰਦੀ ਦਾ ਇੱਕ ਸ਼ਬਦ ਆ ਕਵੀ, ਕਵੀ ਸ਼ਬਦ ਹਿੰਦੀ ਭਾਸ਼ਾ ਦਾ, ਬਟ ਅਸੀਂ ਪੰਜਾਬੀ ਦੇ ਵਿੱਚ ਵੀ ਕੀ ਕਹਿ ਦਿੰਦੇ ਆ? ਕਵੀ, ਠੀਕ ਆ। ਪਤੀ ਸ਼ਬਦ ਵੀ ਹਿੰਦੀ ਦਾ, ਤਾਂ ਸਾਡੇ ਵੀ ਕੀ ਪਤੀ, ਇਸ ਤਰੀਕੇ ਨਾਲ ਹੀ ਰਹਿ ਗਿਆ ਪਤੀ। ਓਕੇ ਪੁੱਤ, ਅੰਗਰੇਜ਼ੀ ਦੇ ਵਿੱਚ ਕਾਰ ਆ, ਤਾਂ ਕਾਰ ਨੂੰ ਦਾ ਆਪਾਂ ਪੰਜਾਬੀ ਦੇ ਵਿੱਚ ਵੀ ਕਾਰ ਆ, ਉਹਦੇ ਵਿੱਚ ਕੁਝ ਵੀ ਚੇਂਜ ਨਹੀਂ ਕਰਿਆ ਦਾ, ਸਾਈਕਲ ਸ਼ਬਦ ਨੂੰ ਆਪਾਂ ਸੇਮ ਲੈ ਲਿਆ। ਹੁਣ ਸੰਸਕ੍ਰਿਤ ਦੇ ਵਿੱਚ ਇੱਕ ਸ਼ਬਦ ਆ ਗਿਆਨ, ਜਿਹਨੂੰ ਆਪਾਂ ਮੱਤ ਕਹਿ ਦਿੰਦੇ ਆ ਦਾ, ਤਾਂ ਗਿਆਨ ਸ਼ਬਦ ਨੂੰ ਵੀ ਅਸੀਂ ਇਸ ਲੈ ਲਿਆ। ਤਾਂ ਇਹ ਕਿਹੜੇ ਨੇ? ਤਤਸਮ, ਤਤਸਮ ਵਿੱਚ ਸਾਡੇ ਸੇਮ ਟੂ ਸੇਮ ਹੀ ਸਮਾ ਗਏ। ਥੋੜੇ ਟ੍ਰਿਕ ਲਾ ਕੇ ਯਾਦ ਰੱਖ ਲਿਓ, ਇਹ ਆਏ ਨਹੀਂ ਸਵਾਲ, ਸਟੇਟਮੈਂਟ ਬਣਾ ਬਣਾ ਪੁੱਛਦੇ ਨੇ ਉੱਥੋਂ। ਤਤਭਵ ਸ਼ਬਦ, ਜਿਨ੍ਹਾਂ ਥੋੜ੍ਹਾ ਜਿਹਾ ਭਾਵ ਚੇਂਜ ਹੋ ਗਿਆ। ਉਹ ਸ਼ਬਦ ਜਿਹੜੀਆਂ ਦੂਜੀਆਂ ਭਾਸ਼ਾਵਾਂ ਤੋਂ ਲਏ ਤਾਂ ਗਏ ਹਨ, ਬਟ ਪੰਜਾਬੀ ਵਿੱਚ ਉਹਨਾਂ ਦਾ ਰੂਪ ਬਦਲ ਗਿਆ, ਉਹਨਾਂ ਦਾ ਥੋੜ੍ਹਾ ਬਹੁਤਾ ਰੂਪ ਚੇਂਜ ਹੋ ਗਿਆ, ਠੀਕ ਆ। ਜਿਵੇਂ ਸੰਸਕ੍ਰਿਤ ਦੇ ਵਿੱਚ ਸੀਗਾ ਦੀਪ, ਸਾਡੇ ਬਣ ਗਿਆ ਦੀਵਾ, ਠੀਕ ਆ, ਚੇਂਜ ਹੋ ਗਿਆ ਇਹਦਾ, ਦੀਪ ਸਾਡੇ ਬਣ ਗਿਆ ਦੀਵਾ, ਜਿਨ੍ਹਾਂ ਦੇ ਰੂਪ ਦੇ ਵਿੱਚ ਚੇਂਜ ਹੋਇਆ, ਠੀਕ ਆ। ਲਕਸ਼ਮੀ ਸਾਡੇ ਬਣ ਗਈ ਲక్ష్ਮੀ, ਲక్ష్ਮੀ ਮਾਤਾ, ਓਕੇ, ਸੰਸਕ੍ਰਿਤ ਦੇ ਵਿੱਚ ਤੇ ਪੰਜਾਬੀ ਦੇ ਵਿੱਚ। ਬਾਕੀ ਦੇਸੀ ਸ਼ਬਦ ਇਹ ਤਿੰਨ ਪ੍ਰਕਾਰ ਦੇ ਨੇ ਉਤਪਤੀ। ਦੇਸੀ ਸ਼ਬਦ ਉਹੀ ਪੁੱਤ ਸਾਡੀ ਕੜਛੀ ਆ ਗਈ, ਕਹੀ ਆ ਗਈ, ਸੁਹਾਗਾ ਆ ਗਿਆ। ਮਤਲਬ ਮੋਸਟਲੀ ਜਿਹੜੇ ਸਾਡਾ ਸੱਭਿਆਚਾਰ ਹੁੰਦਾ, ਜਿਹੜੀਆਂ ਚੀਜ਼ਾਂ ਸਾਡੇ ਲੋਕਲ ਵਰਤੀਆਂ ਜਾਂਦੀਆਂ, ਹੋਰ ਕਿਤੇ ਨਹੀਂ ਵਰਤੀਆਂ ਜਾਂਦੀਆਂ, ਉਹ ਸਾਰੇ ਪੁੱਤ ਸਾਡੇ ਦੇਸੀ ਸ਼ਬਦ ਆ ਜਾਂਦੇ ਨੇ। ਬਾਕੀ ਜਦੋਂ ਟੈਸਟ ਦਵਾਂਗੇ ਉਹਦੇ ਵਿੱਚ ਹੋਊਗੀ ਪਛਾਣ ਕਰਨੀ, ਇਹ ਸੌਖਾ ਹੀ ਹੁੰਦਾ ਕੰਮ। ਰੂਪ ਦੇ ਆਧਾਰ ਤੇ ਸ਼ਬਦ ਕਿੰਨੇ ਪ੍ਰਕਾਰ ਦੇ ਨੇ? ਰੂਪ ਦੇ ਆਧਾਰ ਤੇ ਸ਼ਬਦ ਕਿੰਨੇ ਪ੍ਰਕਾਰ ਦੇ ਨੇ? ਦੋ ਪ੍ਰਕਾਰ ਦੇ, ਤਿੰਨ ਦੇ, ਅੱਠ ਦੇ, ਛੇ ਦੇ। ਆਨਸਰ ਕੀਤਾ ਹੋਊਗਾ ਪੁੱਤ, ਇਹ ਵੀ ਦੋ ਆ। ਰੂਪ ਜਾਂ ਦਾ ਰੂਪ ਬਦਲਦਾ ਜਾਂ ਰੂਪ ਸੇਮ ਹੀ ਰਹਿੰਦਾ। ਰੂਪ ਦੇ ਆਧਾਰ ਤੇ ਸ਼ਬਦ ਸਾਡੇ ਨੇ ਦੋ ਪ੍ਰਕਾਰ ਦੇ, ਓਕੇ। ਕਿਹੜੇ ਕਿਹੜੇ ਦੋ ਪ੍ਰਕਾਰ? ਵਿਕਾਰੀ ਸ਼ਬਦ ਜਾਂ ਅਵਿਕਾਰੀ ਸ਼ਬਦ, ਠੀਕ ਹੈ ਪੁੱਤ। ਵਿਕਾਰੀ ਸ਼ਬਦ ਉਹ ਮੂਲ ਸ਼ਬਦ, ਰਚਿਤ ਸ਼ਬਦ ਨਹੀਂ, ਉਹ ਮੂਲ ਸ਼ਬਦ ਜਿਨ੍ਹਾਂ ਦੇ ਰੂਪ ਦੇ ਵਿੱਚ ਕੋਈ ਨਾ ਕੋਈ ਚੇਂਜ, ਕੋਈ ਨਾ ਕੋਈ ਤਬਦੀਲੀ ਆ ਜਾਵੇ, ਜਿਨ੍ਹਾਂ ਦਾ ਰੂਪ ਚੇਂਜ ਆ ਜਾਂਦਾ। ਕਿੱਦਾਂ ਆ ਜਾਂਦਾ? ਜਦੋਂ ਨਾਲ ਅਗੇਤਰ ਲੱਗ ਜੇ, ਪਿਛੇਤਰ ਲੱਗ ਜੇ, ਤਾਂ ਉਹਨਾਂ ਦੇ ਰੂਪ 'ਚ ਥੋੜ੍ਹਾ ਬਹੁਤ ਚੇਂਜ ਆ ਜਾਂਦਾ। ਜਿਵੇਂ ਕੁੜੀ ਤੋਂ ਕੁੜੀਆਂ ਬਣ ਜਾਂਦੀਆਂ ਨੇ, ਮੁੰਡੇ ਤੋਂ ਮੁੰਡੇ ਬਣ ਜਾਂਦੇ ਨੇ, ਠੀਕ ਆ, ਬਹੁਵਚਨ ਬਣ ਗਿਆ ਇਹਦਾ, ਠੀਕ ਆ। ਤਾਂ ਉਹ ਸ਼ਬਦ ਜਿਨ੍ਹਾਂ ਦਾ ਮੂਲ ਰੂਪ, ਕੁੜੀ ਮੂਲ ਆ ਦਾ ਪੁੱਤ, ਜੇ ਹੁਣ ਆਪਾਂ ਕੁੜੀ ਸ਼ਬਦ ਨੂੰ ਤੋੜਿਆ ਤਾਂ ਕੋਈ ਮੀਨਿੰਗ ਨਹੀਂ ਰਹੂਗਾ ਤਾਂ ਕੁੜੀ ਤੋਂ ਕੁੜੀਆਂ ਬਣ ਗਈਆਂ, ਠੀਕ ਆ, ਤਾਂ ਇਹਨਾਂ ਦੇ ਰੂਪ ਦੇ ਵਿੱਚ ਚੇਂਜ ਹੋ ਗਿਆ, ਬਟ ਹੁੰਦੇ ਇਹ ਮੂਲ ਸ਼ਬਦ ਨੇ। ਅਵਿਕਾਰੀ ਸ਼ਬਦ ਉਹ ਸ਼ਬਦ ਜਿਨ੍ਹਾਂ ਦੇ ਰੂਪ ਵਿੱਚ ਕਿਸੇ ਵੀ ਸਮੇਂ ਕਿਸੇ ਵੀ ਕਿਸਮ ਦੀ ਕੋਈ ਵੀ ਤਬਦੀਲੀ ਨਹੀਂ ਵਾਪਰਦੀ, ਕੋਈ ਵੀ ਚੇਂਜ ਨਹੀਂ ਆਉਂਦਾ, ਠੀਕ ਆ। ਇਹਦੇ ਵਿੱਚ ਪੁੱਤ ਆਪਣੇ ਆਂਦੇ ਯੋਜਕ, ਠੀਕ ਆ, ਨੇ, ਨੂੰ, ਪਰ, ਤੋਂ, ਕਿਉਂਕਿ, ਸਗੋਂ, ਠੀਕ ਆ। ਜਿਵੇਂ ਹੁਣ ਕੁਛ ਕੁ ਬੱਚੇ ਕਹਿ ਦਿੰਦੇ ਨੇ ਕਿ ਇਹਦੇ ਵਿੱਚ ਸੰਬੰਧਕ ਵੀ ਆਉਣਗੇ, ਸੰਬੰਧ ਨਹੀਂ ਆਉਂਦੇ ਪੁੱਤ, ਇਹਦੇ ਵਿੱਚ ਯੋਜਕ ਹੀ ਆਉਣਗੇ। ਤੇ ਬਾਕੀ ਜਿਹੜੇ ਨਾਮ ਦੇ ਵਿੱਚ ਖਾਸ ਨਾਮ ਹੁੰਦੇ ਆ ਜਿਹੜੇ ਆਪਾਂ, ਜਿਵੇਂ ਡਾਕਟਰ ਮਨਮੋਹਨ ਸਿੰਘ ਆ ਗਿਆ, ਬਠਿੰਡਾ ਆ ਗਿਆ, ਪੰਜਾਬ ਆ ਗਿਆ, ਤਲਵੰਡੀ ਸਾਬੋ ਆ ਗਿਆ, ਹੁਣ ਇਹਨਾਂ ਦੇ ਬਹੁਵਚਨ ਨਹੀਂ ਬਣਦੇ, ਨਾ ਇਹਨਾਂ ਦੇ ਨਾਲ ਕੋਈ ਵੀ ਪਿਛੇਤਰ ਲੱਗ ਸਕਦਾ। ਤਾਂ ਇੱਕ ਖਾਸ ਨਾਮ ਆ ਜਾਂਦੇ ਇਹਦੇ ਵਿੱਚ, ਦੂਜੇ ਯੋਜਕ ਆ ਜਾਂਦੇ ਨੇ, ਇਹਨਾਂ ਦੇ ਰੂਪਾਂ ਦੇ ਵਿੱਚ ਕੋਈ ਵੀ ਚੇਂਜ ਨਹੀਂ ਆਉਂਦਾ, ਠੀਕ ਆ। ਕੁੜੀ ਨੂੰ, ਮੁੰਡੇ ਨੂੰ, ਮੂਹਰੇ ਚਾਹੇ ਮੇਲ ਲਿਖੋ ਚਾਹੇ ਫੀਮੇਲ ਲਿਖੋ, ਕੁੜੀਆਂ ਲਿਖੋ ਚਾਹੇ ਕੁੜੀ ਲਿਖੋ, ਚਾਹੇ ਇੱਕ ਵਚਨ ਲਿਖੋ ਚਾਹੇ ਬਹੁ ਵਚਨ ਲਿਖੋ, ਯੋਜਕ ਦੇ ਵਿੱਚ ਕੋਈ ਵੀ ਚੇਂਜ ਨਹੀਂ ਆਊਗਾ। ਸੰਬੰਧਕ ਚੇਂਜ ਹੁੰਦੇ ਨੇ, ਮਤਲਬ ਉਹਦੇ ਵਿੱਚ ਆਪਾਂ ਅੱਗੇ ਦੇਖਾਂਗੇ ਜਦੋਂ ਆਪਾਂ ਯੋਜਕ ਕਰਾਂਗੇ। ਤਾਂ ਹੁਣ ਆ ਗਿਆ ਤੁਹਾਡਾ ਵਿਆਕਰਨ ਦੇ ਵਰਗ ਤੋਂ, ਵਿਆਕਰਨ ਦੇ ਵਰਗ ਤੋਂ ਸ਼ਬਦ ਸ਼੍ਰੇਣੀਆਂ ਕਿੰਨੇ ਪ੍ਰਕਾਰ ਦੀਆਂ। ਇਹ ਆ ਗਿਆ ਜਿਹੜਾ ਸਟਾਰਟਿੰਗ 'ਚ ਸੋਚ ਰਹੇ ਸੀ ਕਿ 8 ਆਨਸਰ ਕਦੋਂ ਆਊਗਾ, ਇੱਥੇ ਆਊ ਪੁੱਤ 8 ਆਨਸਰ। ਕਿੰਨੇ ਪ੍ਰਕਾਰ ਦੇ ਸਾਡੀਆਂ ਸ਼ਬਦ ਸ਼੍ਰੇਣੀਆਂ? ਦੋ ਪ੍ਰਕਾਰ ਦੀਆਂ, 5 ਦੀਆਂ, 8 ਦੀਆਂ, 3। ਤਾਂ ਇਹ ਹੈਗੀਆਂ ਪੁੱਤ ਸਾਡੀਆਂ 8 ਪ੍ਰਕਾਰ ਦੀਆਂ, ਠੀਕ ਆ। ਇਹਦੇ ਚਾਹੇ ਸ਼ਬਦ ਸ਼੍ਰੇਣੀਆਂ ਪਾ ਦੇਣ, ਚਾਹੇ ਅਰਥ ਦੇ ਆਧਾਰ ਤੇ ਜਿਹੜੇ ਸ਼ਬਦਾਂ ਦਾ ਮੀਨਿੰਗ ਨਿਕਲਦਾ, ਠੀਕ ਆ, ਕਿੰਨੇ ਤਰੀਕੇ ਦਾ ਮੀਨਿੰਗ ਨਿਕਲ ਸਕਦਾ, ਕੋਈ ਵੀ ਸ਼ਬਦ ਨੂੰ ਕਿੰਨੀਆਂ ਸ਼੍ਰੇਣੀਆਂ 'ਚ ਵੰਡਿਆ ਜਾ ਸਕਦਾ। ਜਿਵੇਂ ਹੁਣ ਪੁੱਤ ਆਪਾਂ ਰਾਮ ਆ, ਰਾਮ ਨੂੰ ਕਿੰਨੇ ਤਰੀਕੇ ਨਾਲ ਵੰਡ ਸਕਦੇ ਆ? ਰਾਮ ਇੱਕ ਨਾਮ ਆ, ਠੀਕ ਆ। ਰਾਮ ਦੀ ਜਗ੍ਹਾ ਤੇ ਆਪਾਂ ਲਿਖਤਾ ਉਹ, ਉਹ ਕੀ ਇੱਕ ਪੜਨਾਮ ਆ, ਠੀਕ ਆ। ਇਸ ਤਰੀਕੇ ਨਾਲ ਆਪਾਂ ਇੱਕ ਸ਼ਬਦ ਨੂੰ ਸ਼ਬਦ ਸ਼੍ਰੇਣੀਆਂ ਦੇ ਵਿੱਚ ਕਿੰਨੇ ਤਰੀਕੇ ਨਾਲ ਵੰਡ ਸਕਦੇ? ਟੋਟਲ 8 ਤਰੀਕੇ ਨਾਲ। ਕਿਹੜੇ 8 ਪੁੱਤ? ਇਹ ਵਾਲੇ: ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ। ਓਕੇ, ਹੁਣ ਇਹਦੇ ਵਿੱਚ ਤੁਹਾਡੇ ਇਹ PYQ ਆ ਤੁਹਾਡਾ 2023 ਦਾ। ਉਹਨਾਂ ਨੇ ਕਿਹਾ ਇਹਨਾਂ ਵਿੱਚੋਂ ਵਸਤੂਵਾਚਕ ਨਾਮ ਚੁਣੋ, ਕਿਹੜਾ ਸ਼ਬਦ ਇਹਨਾਂ ਵਿੱਚ ਵਸਤੂਵਾਚਕ ਨਾਮ ਹੈ? ਓਕੇ, ਆਪਾਂ ਬਾਅਦ ਚ ਆਉਣੇ ਆ, ਪਹਿਲਾਂ ਆਪਾਂ ਕਰਦੇ ਹਾਂ ਨਾਮ ਡਿਟੇਲ ਦੇ ਵਿੱਚ। ਅੱਜ ਦਾ ਤੁਹਾਡਾ ਟੌਪਿਕ ਹੈਗਾ ਸ਼ਬਦ ਸ਼੍ਰੇਣੀ ਦੇ ਵਿੱਚ ਆਪਾਂ ਨਾਮ ਦੇਖਣਾ। ਨਾਮ ਕਿੰਨੇ ਪ੍ਰਕਾਰ ਦਾ ਹੁੰਦਾ? ਨਾਮ ਹੁੰਦਾ ਪੁੱਤ 5 ਪ੍ਰਕਾਰ ਦਾ, ਠੀਕ ਆ। ਆਪਾਂ ਪਹਿਲਾਂ ਵੇਖਿਆ ਕਿ ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ? ਸ਼ਬਦ ਸ਼੍ਰੇਣੀਆਂ 8 ਨੇ। ਪਹਿਲੀ ਸ਼ਬਦ ਸ਼੍ਰੇਣੀ ਹੈਗੀ ਹੈ ਸਾਡਾ ਨਾਮ, ਤੇ ਨਾਮ ਕਿੰਨੇ ਪ੍ਰਕਾਰ ਦਾ ਪੁੱਤ? 5 ਪ੍ਰਕਾਰ ਦਾ। ਓਕੇ, ਕਿਹੜਾ ਕਿਹੜਾ? ਜਾਂ ਤਾਂ ਆਮ ਨਾਮ, ਕੋਈ ਵੀ ਨਾਮ ਜਾਂ ਤਾਂ ਆਮ ਨਾਮ ਹੋ ਸਕਦਾ ਜਾਂ ਜਾਤੀਵਾਚਕ ਨਾਮ ਹੋ ਸਕਦਾ। ਜਿਵੇਂ ਕੁੜੀ, ਆਪਾਂ ਨੂੰ ਨਹੀਂ ਪਤਾ ਨਾ ਕਿਹੜੀ ਕੁੜੀ, ਕੁੜੀ ਇੱਕ ਆਮ ਨਾਮ ਆ ਤੇ ਇੱਕ ਜਾਤ ਨੂੰ ਦੱਸ ਰਹੀ ਆ ਕੁੜੀ, ਠੀਕ ਆ। ਖਾਸ ਨਾਮ, ਕੁੜੀ ਦੇ ਨਾਂ ਤੇ ਆਪਾਂ ਕੋਈ ਵੀ ਨਾਮ ਵਰਤ ਲਿਆ, ਕੁੜੀ ਦੇ ਨਾਮ ਤੇ ਆਪਾਂ ਕੋਈ ਵੀ ਨਾਮ ਵਰਤ ਲਿਆ, ਆਪਾਂ ਵਰਤ ਲਿਆ ਗੀਤਾ, ਗੀਤਾ ਨਾਮ ਦੀ ਕੁੜੀ, ਠੀਕ ਆ। ਤਾਂ ਗੀਤਾ ਉਹਦਾ ਨਿੱਜਵਾਚਕ ਨਾਮ ਆ ਤੇ ਇਹ ਖਾਸ ਨਾਮ ਆ, ਆਪਣੇ ਦਿਮਾਗ 'ਚ ਆ ਜਾਊਗਾ, ਅੱਛਾ ਓਕੇ ਗੀਤਾ ਦੀ ਗੱਲ ਹੋ ਰਹੀ ਆ, ਠੀਕ ਆ। ਵਸਤੂਵਾਚਕ ਨਾਮ, ਇਕੱਠਵਾਚਕ ਨਾਮ ਤੇ ਭਾਵਵਾਚਕ ਨਾਮ। ਭਾਵਵਾਚਕ ਨਾਮ ਜਿਨ੍ਹਾਂ ਨੂੰ ਆਪਾਂ ਟੱਚ ਨਹੀਂ ਕਰ ਸਕਦੇ, ਜਿਵੇਂ ਆਪਣੀ ਆ ਗਈ ਗਰਮੀ, ਸਰਦੀ, ਪਿਆਰ, ਗਰਮੀ, ਸਰਦੀ, ਇਹਨਾਂ ਨੂੰ ਆਪਾਂ ਟੱਚ ਨਹੀਂ ਕਰ ਸਕਦੇ ਨਾ। ਅਮੀਰੀ, ਗਰੀਬੀ, ਠੀਕ ਆ, ਜਿਨ੍ਹਾਂ ਨੂੰ ਆਪਾਂ ਟੱਚ ਨਹੀਂ ਕਰ ਸਕਦੇ ਉਹ ਸਾਡੇ ਹੁੰਦੇ ਭਾਵਵਾਚਕ ਨਾਮ। ਇਕੱਠਵਾਚਕ ਨਾਮ ਜਿੱਥੇ ਦੋ ਜਾਂ ਦੋ ਤੋਂ ਵੱਧ, ਦੋ ਜਾਂ ਦੋ ਤੋਂ ਵੱਧ ਕਿਸੇ ਇਕੱਠ ਦੀ ਗੱਲ ਹੋਵੇ, ਉਹਨਾਂ ਨੂੰ ਆਪਾਂ ਕਵਾਂਗੇ ਪੁੱਤ ਇਕੱਠਵਾਚਕ। ਜਿਵੇਂ ਆਪਾਂ ਕਵਾਂਗੇ ਕਲਾਸ, ਕਲਾਸ ਇੱਕ ਬੱਚੇ ਦੀ ਕਲਾਸ ਦਾ ਨਹੀਂ ਹੁੰਦੀ, ਦੋ ਜਾਂ ਦੋ ਤੋਂ ਵੱਧ ਬੱਚਿਆਂ ਦੀ ਕਲਾਸ ਹੁੰਦੀ ਆ। ਸਭਾ, ਹੇੜ, ਮੰਡੀਰ। ਹੇੜ ਕੁੜੀਆਂ ਦੇ ਇੱਕ ਇਕੱਠ ਨੂੰ ਆਪਾਂ ਹੇੜ ਕਹਿ ਦਿੰਦੇ ਆ, ਮੁੰਡਿਆਂ ਦੇ ਇੱਕ ਇਕੱਠ ਨੂੰ ਆਪਾਂ ਕੀ ਮਤਲਬ ਮੰਡੀਰ ਕਹਿ ਦਿੰਦੇ ਹਾਂ। ਪੋਜ਼ੀਟਿਵ ਸ਼ਬਦ ਆ ਵੈਸੇ, ਅੱਜ ਇਹ ਨੈਗੇਟਿਵ ਚ ਲੈ ਰਹੇ ਨੇ। ਤਾਂ ਜਿੱਥੇ ਕਿ ਮਤਲਬ ਗੱਭਰੂ ਮੁੰਡਿਆਂ ਦੀ ਮਤਲਬ ਇੱਕ ਟੋਲੀ ਜਾ ਰਹੀ ਹੈ, ਉਹਨੂੰ ਆਪਾਂ ਕਵਾਂਗੇ ਕਿ ਮੰਡੀਰ ਜਾ ਰਹੀ ਆ। ਤਾਂ ਹੇੜ ਕੁੜੀਆਂ ਦੀ, ਡਾਰ ਪੰਛੀਆਂ ਦੀ, ਇੱਜੜ ਮਤਲਬ ਜਿਹੜੇ ਚਾਰ ਪੈਰਾਂ ਵਾਲੇ ਜਦੋਂ ਪੰਛੀ ਜਾਂਦੇ ਨੇ, ਜਾਨਵਰ ਜਾਂਦੇ ਨੇ ਸੌਰੀ, ਉਹਨਾਂ ਨੂੰ। ਵਸਤੂਵਾਚਕ ਜਿਹੜੀਆਂ ਵਸਤੂਆਂ ਦਾ ਵੇਟ ਕਰ ਸਕਦੇ ਆ ਜਾਂ ਕੋਈ ਇਕਾਈ ਜਿਹਦੇ ਨਾਲ ਲੱਗੇ, ਜਿਵੇਂ 5 ਕਿਲੋ ਖੰਡ, 10 ਕਿਲੋ ਖੰਡ, ਇੱਕ ਮਣ ਰੇਤਾ, ਦੋ ਟਰਾਲੀਆਂ ਰੇਤਾ, ਠੀਕ ਆ। ਇਹਦੇ ਨਾਲ ਕੋਈ ਨਾ ਕੋਈ ਇਕਾਈ ਆਊਗੀ, ਠੀਕ ਆ। ਜਿਵੇਂ ਹੁਣ ਆਮ ਨਾਮ ਆ ਇੱਕ ਕੁਰਸੀ, ਕੁਰਸੀ ਇੱਕ ਆਮ ਨਾਮ ਚ ਵਗ ਗਿਆ, ਬਸ ਕੁਰਸੀ ਬਣੀ ਕਾਹਦੀ ਆ? ਲੱਕੜ ਦੀ ਬਣੀ ਆ, ਤਾਂ ਲੱਕੜ ਸਾਡਾ ਕਾਹ ਚ ਵਗ ਗਿਆ? ਵਸਤੂਵਾਚਕ। ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਨਾ ਪੁੱਤ ਇੱਕ ਲੱਕੜ, ਦੋ ਲੱਕੜ, ਤਿੰਨ ਲੱਕੜ, ਆਪਾਂ ਕਹਾਂਗੇ ਇੱਕ ਮਣ ਲੱਕੜ, ਦੋ ਮਣ ਲੱਕੜ, 1 ਕਿਲੋ ਖੰਡ, 1 ਲੀਟਰ। ਇੱਥੇ ਆਪਣਾ ਗਲਾਸ ਆ ਗਿਆ, ਗਲਾਸ, ਠੀਕ ਆ। ਇੱਥੇ ਜੇ ਆਪਾਂ ਪਾਣੀ ਕਹਿਣਾ ਤਾਂ ਆਪਾਂ ਕੀ ਕਵਾਂਗੇ? ਇੱਕ ਗਲਾਸ ਪਾਣੀ। ਪਾਣੀ ਦੇ ਮੂਹਰੇ ਇੱਕ ਆਪਾਂ ਨੂੰ ਇਕਾਈ ਦੇਣੀ ਪਊ, ਇੱਕ ਗਲਾਸ ਪਾਣੀ, ਦੋ ਗਲਾਸ ਪਾਣੀ, ਤਿੰਨ ਗਲਾਸ ਪਾਣੀ। ਆਪਾਂ ਸਿੱਧਾ ਨਹੀਂ ਕਹਿ ਸਕਦੇ ਇੱਕ ਪਾਣੀ, ਦੋ ਪਾਣੀ, ਤਿੰਨ ਪਾਣੀ, ਠੀਕ ਆ। ਵਸਤੂਵਾਚਕ ਉਹੀ ਸ਼ਬਦ ਹੋ ਸਕਦੇ ਨੇ ਜਿਨ੍ਹਾਂ ਦੇ ਮੂਹਰੇ ਕੋਈ ਨਾ ਕੋਈ ਵੇਟ ਦੀ, ਮਤਲਬ ਕੁਛ ਵੀ ਵੇਟ ਕਰਨ ਦੀ ਜਾਂ ਨਾਪਣ ਦੀ ਕੋਈ ਵੀ ਇਕਾਈ ਹੋਵੇ। ਜਿਵੇਂ ਕੱਪੜਾ, ਕੱਪੜਾ ਇੱਕ ਕੱਪੜਾ ਦੋ ਕੱਪੜਾ ਨਹੀਂ ਹੁੰਦਾ, 1 ਮੀਟਰ ਕੱਪੜਾ, 2 ਮੀਟਰ ਕੱਪੜਾ, ਕਾਹ 'ਚ ਵਗ ਗਿਆ? ਵਸਤੂ 'ਚ ਵਗ ਗਿਆ, ਠੀਕ ਹੈ ਪੁੱਤ। ਜਿਵੇਂ ਸੂਟ ਆ ਗਏ, ਪੈਂਟ ਆ ਗਈ, ਕੋਈ ਵੀ ਕੱਪੜੇ, ਉਹ ਸਾਰੇ ਸਾਡੇ ਕਾਹ 'ਚ ਆ ਗਏ? ਇੱਕ ਜਾਤ ਆ ਗਈ, ਕੱਪੜਿਆਂ ਦੀ ਇੱਕ ਜਾਤ ਆ ਗਈ। ਕਿ ਮਤਲਬ ਪੈਂਟਾਂ ਦੀ ਗੱਲ ਹੋ ਰਹੀ ਆ, ਕਮੀਜ਼ ਦੀ ਗੱਲ ਹੋ ਰਹੀ ਆ, ਸੂਟ ਦੀ ਗੱਲ ਹੋ ਰਹੀ ਆ, ਫੁਲਕਾਰੀ ਦੀ ਗੱਲ ਹੋ ਰਹੀ ਆ, ਤਾਂ ਉਹ ਸਾਡੇ ਆਮ ਨਾਮ ਆ ਗਏ। ਬਾਕੀ ਜਿਹੜੀ ਚੀਜ਼ ਤੋਂ ਉਹ ਚੀਜ਼ ਬਣ ਕੇ ਆਈ ਆ, ਜਿਹੜਾ ਕੱਚਾ ਉਹ ਮਾਲ ਸੀ, ਉਹ ਸਾਡਾ ਬਣ ਗਿਆ ਵਸਤੂਵਾਚਕ। ਓਕੇ, ਹੁਣ ਇਹ ਮਤਲਬ ਉਹਦਾ ਆਪਾਂ ਬੋਲ ਕੇ ਸਮਝਾਏ ਆ, ਤੁਸੀਂ ਬੁੱਕ ਵਾਲੀ ਸਾਰੀਆਂ ਪੜ੍ਹ ਲਓ। ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹੜੇ ਹੁੰਦੇ ਨੇ? ਉਹ ਸ਼ਬਦ ਜੋ ਆਮ ਮਨੁੱਖਾਂ, ਵਸਤੂਆਂ, ਜਾਨਵਰਾਂ, ਜੀਵਾਂ ਜਾਂ ਕਿਸੇ ਜਾਤੀ ਦੇ ਸਾਰੇ ਦੇ ਸਾਰੇ ਪਦਾਰਥਾਂ ਲਈ ਵਰਤੇ ਜਾਣ, ਉਹਨਾਂ ਨੂੰ ਆਪਾਂ ਆਮ ਨਾਮ ਕਵਾਂਗੇ। ਜਿਵੇਂ ਦਰਿਆ ਆ ਗਿਆ, ਆਪਾਂ ਨੂੰ ਨਹੀਂ ਪਤਾ ਕਿਹੜਾ ਦਰਿਆ, ਠੀਕ ਹੈ, ਇੱਥੇ ਲਿਖ ਦਿੰਦਾ ਸਤਲੁਜ, ਉਹ ਬਾਈ ਕਹਿੰਦਾ ਖਾਸ ਨਾਮ ਦੇ ਵਿੱਚ। ਸ਼ਹਿਰ, ਕਿਹੜਾ ਸ਼ਹਿਰ? ਬਠਿੰਡਾ। ਦੇਸ਼, ਕਿਹੜਾ ਦੇਸ਼? ਮਤਲਬ ਭਾਰਤ, ਕੋਈ ਵੀ ਦੇਸ਼ ਹੋ ਸਕਦਾ ਨਾ। ਤਾਂ ਇਹ ਸਾਰੇ ਕਿਹੜੇ ਆ ਗਏ? ਆਮ ਨਾਮ, ਜਿੱਥੇ ਆਪਾਂ ਨੂੰ ਪਤਾ ਨਹੀਂ ਲੱਗਿਆ ਕਿਹਦੀ ਗੱਲ ਹੋ ਰਹੀ ਆ। ਓਕੇ, ਮੈਂ ਸਤਲੁਜ ਕਿਹਾ, ਕਮੈਂਟ ਦੇ ਵਿੱਚ ਦੱਸਿਓ ਕਿ ਸਤਲੁਜ ਸਾਡੇ ਕਿੰਨੇ ਜ਼ਿਲ੍ਹਿਆਂ ਨੂੰ ਕ੍ਰਾਸ ਕਰਕੇ ਜਾਂਦਾ। ਸਤਲੁਜ ਵੀ ਦੱਸੋ, ਬਿਆਸ ਵੀ ਦੱਸੋ ਤੇ ਰਾਵੀ ਵੀ ਦੱਸੋ, ਠੀਕ ਆ, ਕਿੰਨੇ ਕਿੰਨੇ ਜ਼ਿਲ੍ਹਿਆਂ ਨੂੰ ਟੱਚ ਕਰਕੇ ਇਹ ਜਾਂਦੇ ਨੇ। ਤੇ ਕਿਹੜਾ ਦਰਿਆ, ਇਹ ਵੀ ਦੱਸੋ, ਕਿਹੜਾ ਦਰਿਆ ਜਿਹੜਾ ਪੰਜਾਬ ਨੂੰ ਨਾਰਥ ਤੋਂ ਸਾਊਥ ਦੇ ਵਿੱਚ ਡਿਵਾਈਡ ਕਰ ਦਿੰਦਾ? ਸਾਡਾ ਕਿਹੜਾ ਦਰਿਆ, ਉਹੀ ਦਰਿਆ ਸਭ ਤੋਂ ਲੰਬਾ ਆਪਣਾ, ਜਿਹੜਾ ਨਾਰਥ ਤੇ ਸਾਊਥ ਦੇ ਵਿੱਚ ਪੰਜਾਬ ਨੂੰ ਡਿਵਾਈਡ ਕਰਦਾ। ਆਨਸਰ ਕਰਿਓ ਕਮੈਂਟ ਦੇ ਵਿੱਚ, ਬਹੁਤ ਸੋਹਣੇ ਸੋਹਣੇ ਆਨਸਰ ਕਰਦੇ ਨੇ ਬੱਚੇ। ਜਿਵੇਂ ਲਾਸਟ ਚ ਪੁੱਛਿਆ ਸੀ ਮੈਂ ਪਾਣੀਪਤ ਦੀਆਂ ਲੜਾਈਆਂ, ਤਾਂ ਮੈਂ ਵੇਖੇ ਬੜੇ ਸੋਹਣੇ ਸੋਹਣੇ ਆਨਸਰ ਕਰੇ ਨੇ। ਓਕੇ, ਤਾਂ ਅਗਲਾ ਸਾਡਾ ਆ ਗਿਆ ਨਾਮ ਦੀ ਕਿਸਮ, ਖਾਸ ਨਾਮ ਜਾਂ ਨਿੱਜਵਾਚਕ ਨਾਮ। ਉਹ ਸ਼ਬਦ ਜਿਨ੍ਹਾਂ ਤੋਂ ਕਿਸੇ ਖਾਸ ਪੁਰਸ਼, ਇਸਤਰੀ, ਸਥਾਨ, ਜੀਵ, ਸ਼ਹਿਰ ਦਾ ਬੋਧ ਹੋਵੇ, ਗਿਆਨ ਹੋਵੇ ਸਾਨੂੰ, ਤਾਂ ਉਹਨਾਂ ਨੂੰ ਆਪਾਂ ਕਹਾਂਗੇ ਖਾਸ ਨਾਮ ਕਵਾਂਗੇ। ਜਿਵੇਂ ਬਿਆਸ, ਕੱਲਾ ਦਰਿਆ ਮੈਂ ਕਹਿ ਦਿੰਦੀ ਤਾਂ ਦਰਿਆ ਵਗ ਜਾਂਦਾ ਆਮ ਨਾਮ 'ਚ, ਤਾਂ ਬਿਆਸ ਕਹਿਤਾ, ਓਕੇ, ਦਿਮਾਗ 'ਚ ਆ ਗਿਆ ਬਿਆਸ, ਠੀਕ ਆ। ਸ਼ਹਿਰ ਆਮ ਨਾਮ, ਬਟ ਬਠਿੰਡਾ ਸ਼ਹਿਰ ਖਾਸ ਨਾਮ। ਦੇਸ਼ ਆਮ ਨਾਮ, ਬਟ ਭਾਰਤ ਇੱਕ ਖਾਸ ਨਾਮ। ਓਕੇ, ਵਸਤੂਵਾਚਕ ਨਾਮ, ਜਿਹੜੀਆਂ ਚੀਜ਼ਾਂ ਤੋਲੀਆਂ, ਮਿਣੀਆਂ, ਮਾਪੀਆਂ। ਇਹਦੇ ਵਿੱਚ ਨਾ ਕਨਫਿਊਜ਼ ਹੋਵੋਗੇ ਜੇ ਇੱਥੇ ਤੁਸੀਂ ਇਹ ਚੀਜ਼ ਤੇ ਖਿਆਲ ਨਾ ਦਿੱਤਾ, ਕਿਉਂਕਿ ਅੱਗੇ ਆਪਣੀ ਸ਼ਬਦ ਸ਼੍ਰੇਣੀ ਦੇ ਵਿੱਚ ਅਗਲੀ ਜਦੋਂ ਇਕਾਈ ਆਈ, ਉੱਥੇ ਮੈਂ ਗਿਣੀਆਂ ਪਾ ਦੇਣੀ, ਜਿਹੜੀਆਂ ਚੀਜ਼ਾਂ ਨੂੰ ਆਪਾਂ ਗਿਣ ਸਕਦੇ ਹਾਂ। ਉੱਥੇ ਕਨਫਿਊਜ਼ ਹੋ ਜਾਂਦੇ ਨੇ ਬੱਚੇ, ਫਿਰ ਕਹਿੰਦੇ ਨੇ ਇਹਦੇ ਤੇ ਇਹਦੇ ਵਿੱਚ ਕੀ ਅੰਤਰ ਆ। ਇਹਦੇ ਵਿੱਚ ਇਹ ਚੀਜ਼ ਨੂੰ ਯਾਦ ਰੱਖਣਾ, ਜਿਹਦੇ ਮੂਹਰੇ ਕੋਈ ਨਾ ਕੋਈ ਇਕਾਈ ਲੱਗੂਗੀ, ਜਾ ਸਕਣ ਵਾਲੀਆਂ ਵਸਤੂਆਂ ਦਾ ਬੋਧ ਕਰਵਾਉਣ, ਉਹਨਾਂ ਨੂੰ ਆਪਾਂ ਕਹਾਂਗੇ ਵਸਤੂਵਾਚਕ ਨਾਮ, ਠੀਕ ਆ। ਜਿਵੇਂ ਲੱਕੜ ਆ ਗਿਆ, ਇੱਕ ਲੱਕੜ, 1 ਲੀਟਰ ਤੇਲ, 5 ਲੀਟਰ ਪਾਣੀ, 2 ਮੀਟਰ ਕੱਪੜਾ, ਇਹ ਮੂਹਰੇ ਇੱਕ ਇਕਾਈ ਲੱਗ ਰਹੀ ਹੈ। ਤਾਂ ਪੁੱਤ ਸਿੱਧੀ ਗਿਣਤੀ ਨਹੀਂ, ਇੱਥੇ ਗਿਣਤੀ ਸ਼ਬਦ ਕਿਤੇ ਨਹੀਂ ਆਇਆ, ਜਾਂ ਤੋਲੀਆਂ ਜਾਣ ਜਾਂ ਮਿਣੀਆਂ ਜਾਣ ਜਾਂ ਮਾਪੀਆਂ ਜਾਣ, ਠੀਕ ਆ। ਮਾਪੀਆਂ, ਕੱਪੜਾ ਮਾਪਿਆ ਗਿਆ, ਮਿਣਿਆ ਗਿਆ ਜਾਂ ਤੋਲੀਆਂ ਜਾਣ। ਓਕੇ, ਇਕੱਠਵਾਚਕ ਨਾਮ, ਜਿਹੜੇ ਸ਼ਬਦ ਜੀਵਾਂ ਜਾਂ ਵਸਤੂਆਂ ਦੇ ਸਮੂਹ, ਇਕੱਠ ਲਈ ਵਰਤੇ ਜਾਣ, ਉਹਨਾਂ ਨੂੰ ਇਕੱਠਵਾਚਕ ਨਾਮ ਕਹਿੰਦੇ ਨੇ। ਡਾਰ, ਪੰਛੀਆਂ ਦੀ ਡਾਰ ਜਾਂਦੀ ਹੈ, ਇੱਕ ਪੰਛੀ ਬੈਠਾ, ਤੋਤਾ ਬੈਠਾ, ਆਪਾਂ ਕਹਾਂਗੇ ਤੋਤਾ ਬੈਠਾ। ਕੁਛ ਕੁ ਪੰਛੀ ਉੱਡੇ ਜਾਂਦੇ, ਆਪਾਂ ਕਹਾਂਗੇ ਪੰਛੀ ਦੀ ਡਾਰ ਜਾਂਦੀ ਹੈ। ਟੀਮ ਹੋ ਗਈ, ਠੀਕ ਹੈ, ਜਮਾਤ ਹੋ ਗਈ, ਜਥਾ ਹੋ ਗਿਆ, ਸਭਾ ਹੋ ਗਈ। ਇਹ ਸਾਰੇ ਹੋ ਗਏ ਪੁੱਤ ਸਾਡੇ ਇਕੱਠਵਾਚਕ ਨਾਮ ਹੋ ਗਏ। ਓਕੇ, ਉਹ ਤੋਂ ਬਾਅਦ ਭਾਵਵਾਚਕ ਨਾਮ, ਉਹ ਸ਼ਬਦ ਜਿਨ੍ਹਾਂ ਤੋਂ ਕਿਸੇ ਦੇ ਗੁਣ, ਹਾਲਤ ਬਾਰੇ ਪਤਾ ਲੱਗੇ। ਹਾਲਤ ਅਮੀਰੀ ਗਰੀਬੀ, ਗੁਣ ਮਤਲਬ ਇਮਾਨਦਾਰ ਬੱਚਾ, ਮਿਹਨਤੀ ਆ, ਕੋਈ ਆਪਾਂ ਨੂੰ ਗੁਣ ਪਤਾ ਲੱਗ ਰਿਹਾ, ਬਟ ਉਹ ਚੀਜ਼ਾਂ ਵੇਖੀਆਂ ਟੱਚ ਨਹੀਂ ਕੀਤੀਆਂ ਜਾ ਸਕਦੀਆਂ, ਛੂਹੀਆਂ ਨਹੀਂ ਜਾ ਸਕਦੀਆਂ, ਸਿਰਫ ਮਹਿਸੂਸ ਕੀਤੀਆਂ ਜਾ ਸਕਣ, ਉਹਨਾਂ ਨੂੰ ਆਪਾਂ ਕਹਾਂਗੇ ਭਾਵਵਾਚਕ ਨਾਮ। ਇਹਦੇ ਵਿੱਚ ਸਾਡੀ ਖੁਸ਼ੀ ਆ ਗਈ, ਗਮੀ ਆ ਗਈ, ਅਮੀਰੀ ਆ ਗਈ, ਗਰੀਬੀ ਆ ਗਈ। ਗਰੀਬ ਬੰਦਾ, ਉਹ ਕਹਿਣਗੇ ਬੰਦਾ ਕੀ ਆ, ਉਹ ਗਰੀਬ ਆ, ਤਾਂ ਗਰੀਬ ਕੀ ਆ ਗਿਆ ਪੁੱਤ? ਭਾਵਵਾਚਕ। ਪਰ ਬੰਦਾ ਤਾਂ ਆਮ ਨਾਮ ਚ ਆਦਾ, ਉਹਨਾਂ ਨੇ ਕਹਿਤਾ ਰਾਮ ਗਰੀਬ ਆ, ਰਾਮ ਖਾਸ ਨਾਮ ਆ ਗਿਆ, ਬਟ ਗਰੀਬੀ ਉਹਦੀ ਭਾਵਵਾਚਕ ਆ ਗਿਆ। ਜਿਹੜੀਆਂ ਚੀਜ਼ਾਂ ਨੂੰ ਆਪਾਂ ਟੱਚ ਨਹੀਂ ਕਰ ਸਕਦੇ। ਓਕੇ, ਇਹਦੇ ਵਿੱਚ ਇਹਦੇ ਤੋਂ ਸਭ ਤੋਂ ਵੱਧ ਸਵਾਲ ਆਉਂਦੇ ਨੇ, ਆਪਾਂ ਦੇਖਾਂਗੇ। ਮੈਂ 2023 ਦੇ ਸਵਾਲ ਵਿੱਚ ਐਡ ਕਰੇ ਨੇ। ਓਕੇ, ਹੁਣ ਤੁਸੀਂ ਉਹ ਤੇ ਜਾਓ ਜਿਹੜਾ ਮੈਂ ਸਟਾਰਟਿੰਗ 'ਚ ਤੁਹਾਨੂੰ ਸਵਾਲ ਦਿਖਾਇਆ ਸੀਗਾ। ਇਹਨਾਂ ਵਿੱਚੋਂ ਵਸਤੂਵਾਚਕ ਨਾਮ ਚੁਣੋ, ਕਿਹੜਾ ਇਹਨਾਂ ਵਿੱਚ ਵਸਤੂਵਾਚਕ ਨਾਮ ਆ, ਠੀਕ ਆ। ਜਿਵੇਂ ਦੁੱਧ ਆ, ਤੇਲ ਆ ਜਾਂ ਪਾਣੀ ਆ, ਸੈਨਾ, ਸਵਾ, ਇੱਜੜ, ਸੱਚ, ਝੂਠ, ਦੁੱਖ, ਬਠਿੰਡਾ, ਕਿਰਨ, ਪੰਜਾਬ। ਓਕੇ, ਤਾਂ ਇਹਨਾਂ ਚੋਂ ਕਿਹੜਾ? ਹੁਣ ਬਠਿੰਡਾ, ਬਠਿੰਡਾ ਕਿੱਦਾਂ ਦਾ ਨਾਮ ਆ ਪੁੱਤ? ਖਾਸ ਨਾਮ ਆ। ਕਿਰਨ ਵੀ ਖਾਸ ਨਾਮ ਆ। ਪੰਜਾਬ, ਸਾਡਾ ਪੰਜਾਬ, ਤਾਂ ਇਹ ਵੀ ਕੀ ਆ? ਖਾਸ ਨਾਮ ਆ, ਠੀਕ ਆ। ਸੱਚ, ਸੱਚ ਦਿਖਦਾ ਥੋੜਾ ਹੁੰਦਾ, ਸੱਚ ਦਾ ਕੋਈ ਬੋਲਦਾ, ਬੋਲਦੇ ਨੂੰ ਆਪਾਂ ਸੁਣਦੇ ਆ, ਬਟ ਸੱਚ ਤਾਂ ਇਹ ਕੀ ਹੈ ਪੁੱਤ? ਭਾਵਵਾਚਕ। ਇਹਨੂੰ ਆਪਾਂ ਟੱਚ ਨਹੀਂ ਕਰ ਸਕਦੇ। ਝੂਠ ਵੀ ਤੇ ਦੁੱਖ ਵੀ, ਇਹ ਸਾਰੇ ਕੀ ਨੇ ਪੁੱਤ? ਭਾਵਵਾਚਕ। ਦੁੱਧ, ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਇੱਕ ਦੁੱਧ, ਦੋ ਦੁੱਧ, ਤਿੰਨ ਦੁੱਧ, ਆਪਾਂ ਕਹਾਂਗੇ 1 ਲੀਟਰ ਦੁੱਧ, 2 ਲੀਟਰ ਦੁੱਧ, ਤਾਂ ਇਹ ਕੀ ਆ ਗਿਆ ਪੁੱਤ? ਵਸਤੂਵਾਚਕ। ਇਹ ਵੀ ਕੀ ਆ ਗਿਆ? ਵਸਤੂਵਾਚਕ। ਤੇਲ ਤੇ ਪਾਣੀ ਵੀ। ਸੈਨਾ, ਸੈਨਾ ਦੇ ਵਿੱਚ ਇੱਕ ਬੰਦਾ ਖੜਾ, ਮਤਲਬ ਆਰਮੀ ਵਾਲਾ, ਆਪਾਂ ਕਵਾਂਗੇ ਆਰਮੀ ਮੈਨ ਖੜਾ ਜਾਂ ਫੌਜੀ ਖੜਾ, ਬਟ ਦੋ ਜਾਂ ਦੋ ਤੋਂ ਜ਼ਿਆਦਾ ਖੜੇ ਨੇ, ਆਪਾਂ ਕਵਾਂਗੇ ਸੈਨਾ ਜਾਂਦੀ ਆ। ਸਭਾ, ਸਭਾ ਦੇ ਵਿੱਚ ਵੀ ਇਕੱਠ ਆ ਤੇ ਇੱਜੜ, ਠੀਕ ਆ, ਇਹ ਵੀ ਆਪਣਾ ਕੀ ਹੋ ਗਿਆ? ਇਕੱਠਵਾਚਕ। ਇਹ ਸੀਗੇ ਸਾਡੇ ਇਕੱਠਵਾਚਕ, ਇਹ ਸੀਗੇ ਭਾਵ ਤੇ ਇਹ ਸੀਗੇ ਸਾਡੇ ਖਾਸ ਨਾਮ। ਤੇ ਇਹ ਆਨਸਰ ਆਊਗਾ ਪੁੱਤ ਇਹਦਾ ਇਹ ਦੁੱਧ, ਤੇਲ ਤੇ ਪਾਣੀ, ਵਸਤੂਵਾਚਕ, ਜਿਹੜੀਆਂ ਚੀਜ਼ਾਂ ਮਿਣੀਆਂ ਜਾਣ। ਓਕੇ, ਤਾਂ ਨੋਟਸ ਬਣਾਉਣੇ ਆ ਨਾਲ ਨਾਲ। ਹੁਣ ਤੁਹਾਡੇ ਇਹ ਆ ਗਏ ਪੁੱਤ ਤੁਹਾਡੇ PYQ। Gurmukhi ਲਿਪੀ, ਗੁਰਮੁਖੀ ਲਿਪੀ ਦੇ ਪਿਤਾ ਦੱਸਿਓ ਮੈਨੂੰ ਪਹਿਲਾਂ ਦਾ, ਠੀਕ ਹੈ, ਕੱਲ ਵਾਲੀ ਕਲਾਸ 'ਚ ਹੀ ਕਰੇ ਨੇ ਆਪਾਂ। ਗੁਰਮੁਖੀ ਲਿਪੀ ਦੇ ਪਿਤਾ ਕਿਹਨਾਂ ਨੂੰ ਕਿਹਾ ਜਾਂਦਾ? ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਕਿਹੜੇ ਕਿਹੜੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਜਿਹੜੀ ਗੁਰਮੁਖੀ ਲਿਪੀ ਹੈ ਸਾਡੀ, ਇਹ ਜਿਹੜੀ ਵਰਣਮਾਲਾ ਸਾਰੀ, ਕਿਸੇ ਵੀ ਲਿਪੀ ਨੂੰ ਇੱਕ ਵਰਣਮਾਲਾ ਦੇ ਵਿੱਚ ਪਰੋਣ ਆ, ਇਹਨੂੰ ਕਿਹੜੇ ਕਿਹੜੇ ਹਿੱਸਿਆਂ 'ਚ ਵੰਡਿਆ ਗਿਆ? ਸਵਰ ਤੇ ਵਿਅੰਜਨ 'ਚ, ਲਿਪੀ ਜਾਂ ਅੱਖਰਾਂ 'ਚ, ਬਿੰਦੀ ਜਾਂ ਟਿੱਪਣੀ 'ਚ, ਸਵਰ ਜਾਂ ਵਿਆਕਰਨ 'ਚ, ਕਿਹੜੇ ਹਿੱਸਿਆਂ 'ਚ ਵੰਡਿਆ ਗਿਆ? ਤਾਂ ਇਹਦਾ ਆਨਸਰ ਆਊ ਪੁੱਤ ਸਵਰ ਤੇ ਵਿਅੰਜਨ। ਜਿਹੜਾ ਊੜਾ ਸਾਡਾ, ਆੜਾ ਤੇ ਈੜੀ, ਇਹ ਤਿੰਨ ਹੈਗੇ ਨੇ ਪੁੱਤ ਸਾਡੇ ਸਵਰ ਤੇ ਬਾਕੀ ਸਾਰੇ ਸਾਡੇ ਹੈਗੇ ਨੇ ਵਿਅੰਜਨ। ਇਹਨਾਂ 'ਚ ਕਿਹੜੇ ਵਿਅੰਜਨ ਪਿਓਰ ਨੇ, ਠੀਕ ਆ, ਇਹ ਆਪਾਂ ਆਉਣ ਵਾਲੀਆਂ ਕਲਾਸਾਂ 'ਚ ਦੇਖਾਂਗੇ ਜਦੋਂ ਸਾਡੀਆਂ ਕਲਾਸਾਂ ਸਟਾਰਟ ਹੋ ਗਈਆਂ ਲਿਪੀ ਤੇ। ਓਕੇ, ਤਾਂ ਹੁਣ ਲਿਪੀ ਦਾ ਤੁਹਾਨੂੰ ਪਤਾ ਹੀ ਹੈ, ਕਿਸੇ ਵੀ ਭਾਸ਼ਾ ਨੂੰ ਲਿਖਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਨੇ ਉਹਨਾਂ ਨੂੰ ਆਪਾਂ ਲਿਪੀ ਕਹਿੰਦੇ ਆ। ਵਿਆਕਰਨ ਜੇ ਪੁੱਛ ਲੈਣ ਵਿਆਕਰਨ ਕਿਹੜੀ ਭਾਸ਼ਾ ਦਾ ਸ਼ਬਦ ਆ, ਤੁਸੀਂ ਮੈਨੂੰ ਦੱਸਣਾ ਵਿਆਕਰਨ ਕਿਹੜੀ ਭਾਸ਼ਾ ਦਾ ਸ਼ਬਦ ਆ? ਪੰਜਾਬੀ ਦਾ ਸ਼ਬਦ ਆ ਇਹ, ਜਾਂ ਹਿੰਦੀ ਦਾ ਸ਼ਬਦ ਆ, ਜਾਂ ਸੰਸਕ੍ਰਿਤ ਦਾ ਸ਼ਬਦ ਆ, ਜਾਂ ਫਾਰਸੀ ਦਾ ਸ਼ਬਦ ਆ? ਓਕੇ, ਅੱਗੇ ਇਹ ਤੁਹਾਡੇ PYQ ਨੇ, ਠੀਕ ਆ। ਹਾਥੀਆਂ ਦੇ ਰੱਖਣ ਦੀ ਜਗ੍ਹਾ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਹਨ? ਜਿਹੜੀ ਤੁਹਾਡੀ ਸੰਡੇ ਦੀ ਕਲਾਸ ਆਊਗੀ ਨਾ, ਉਹਦੇ ਵਿੱਚ ਆਪਾਂ ਸਾਰੇ ਸ਼ਬਦ ਦੇਖਾਂਗੇ, ਜਾਨਵਰਾਂ ਦੇ ਰੱਖਣ ਨੂੰ ਕਿਹੜੀ ਕਿਹੜੀ ਜਗ੍ਹਾ ਨੂੰ ਕਿਹੜੀ ਕਿਹੜੀ ਕਹਿੰਦੇ ਨੇ। ਤਾਂ ਇਹਦਾ ਆਨਸਰ ਆਉਣਾ ਸੀ ਪੁੱਤ ਸੱਸਾ। ਇਕੱਠਵਾਚਕ ਨਾਮ ਚੁਣੋ, ਇਹਨਾਂ ਵਿੱਚ ਕਿਹੜੇ ਸ਼ਬਦ ਇਕੱਠਵਾਚਕ ਨੇ? ਵੀਡੀਓ ਰੋਕੋ ਤੇ ਆਨਸਰ ਕਰੋ, ਕਿਹੜੇ ਇਕੱਠਵਾਚਕ ਨੇ? ਤੇਲ, ਤੇਲ ਕਿੱਦਾਂ ਦਾ ਸਾਡਾ ਵਸਤੂਵਾਚਕ। ਸਵਾ ਸਾਡਾ ਕੀ ਹੈ? ਇਕੱਠਵਾਚਕ। ਸ਼੍ਰੇਣੀ ਵੀ ਕੀ ਹੈ ਸਾਡਾ? ਇਕੱਠ। ਦਿੱਲੀ ਇੱਕ ਖਾਸ ਨਾਮ ਆ ਗਿਆ, ਸਾਡੀ ਰਾਜਧਾਨੀ। ਓਕੇ, ਦਿੱਲੀ ਭਾਰਤ ਦੀ ਰਾਜਧਾਨੀ ਕਿਹੜੇ ਸਾਲ ਬਣਦੀ ਆ? ਕਿਹੜੇ ਸਾਲ ਬਣਦੀ ਆ? ਦਿੱਲੀ ਨੂੰ ਪਹਿਲੀ ਵਾਰ ਇੰਡੀਆ ਦੀ ਰਾਜਧਾਨੀ ਕਿਹੜੇ ਸਾਲ ਬਣਾਇਆ ਗਿਆ? ਓਕੇ, ਕਮੈਂਟ ਦੇ ਵਿੱਚ ਦੱਸਿਓ। ਸੈਣਾ ਕੀ ਹੈ ਸਾਡੀ ਇਕੱਠਵਾਚਕ ਤੇ ਸਰਦੀ ਕੀ ਹੈ ਸਾਡਾ ਭਾਵਵਾਚਕ, ਜਿਹਨੂੰ ਆਪਾਂ ਟੱਚ ਨਹੀਂ ਕਰ ਸਕਦੇ। ਤਾਂ ਇਹਦੇ ਵਿੱਚ ਪਿੰਡ, ਕੋਈ ਵੀ ਪਿੰਡ ਹੋ ਸਕਦਾ, ਆਮ ਨਾਮ ਆ ਗਿਆ ਪਿੰਡ। ਡਾਰ ਇਕੱਠਵਾਚਕ ਆ ਗਿਆ, ਇੱਜੜ ਇਕੱਠਵਾਚਕ ਆ ਗਿਆ। ਓਕੇ, ਤੇ ਇਹਦਾ ਆਨਸਰ ਆਉਣਾ ਸੀਗਾ ਫੌਜ, ਇੱਜੜ ਤੇ ਸਵਾ, ਇਹ ਈ ਆਨਸਰ ਇਹਦਾ। ਹੁਣ ਅਗਲੇ, ਸੁੰਦਰ, ਕਾਲਾ, ਗੋਰਾ, ਤੇਜ਼, ਹੌਲੀ ਕੀ ਹਨ? ਇਹ ਵਿਸ਼ੇਸ਼ਣ ਹਨ, ਯੋਜਕ ਹਨ, ਸੰਬੰਧਕ ਹਨ ਜਾਂ ਕਿਰਿਆ ਹਨ? ਠੀਕ ਆ, ਤਾਂ ਕੀ ਹਨ ਇਹਦੇ ਵਿੱਚ? ਹੌਲੀ ਕੱਟ। ਠੀਕ ਆ, ਇਹ ਕੀ ਹਨ? ਸੁੰਦਰ ਕਿਸੇ ਮਤਲਬ ਨਾਮ ਜਾਂ ਪੜਨਾਮ ਦੇ ਨਾਲ ਜਿਹੜੇ ਸ਼ਬਦ ਆ ਕੇ ਉਹਦੀ ਵਿਸ਼ੇਸ਼ਤਾ ਦੱਸਦੇ ਨੇ, ਉਹਨਾਂ ਨੂੰ ਆਪਾਂ ਵਿਸ਼ੇਸ਼ਣ ਕਹਿੰਦੇ ਆ। ਤਾਂ ਮੁੰਡਾ ਕੀ ਆ? ਸੁੰਦਰ ਆ, ਕਾਲਾ, ਗੋਰਾ ਜਾਂ ਬੜਾ ਤੇਜ਼ ਆ। ਠੀਕ ਆ, ਤਾਂ ਇਹ ਕੀ ਨੇ ਪੁੱਤ? ਵਿਸ਼ੇਸ਼ਣ ਨੇ। ਤਾਂ ਇਹ ਵਿੱਚ ਆ ਗਈ ਸਾਡੀ, ਇਹ ਹੇਠ ਲਿਖਿਆਂ ਵਿੱਚੋਂ ਕਿਹੜੀ ਭਾਸ਼ਾ ਪੂਰਬੀ ਪੰਜਾਬ ਵਿੱਚ ਨਹੀਂ ਬੋਲੀ ਜਾਂਦੀ? ਤਾਂ ਇੱਥੇ ਕਰੋ ਪੁੱਤ ਉਪਭਾਸ਼ਾ। ਠੀਕ ਆ, ਇੱਕ ਸਾਡੀ ਜਿਹੜੀ ਪੰਜਾਬੀ ਆ, ਪੰਜਾਬੀ ਕੀ ਆ ਸਾਡੀ ਭਾਸ਼ਾ। ਪੰਜਾਬੀ ਦੇ ਵਿੱਚੋਂ ਸਾਨੂੰ ਅੱਜ ਦੇ ਪੰਜਾਬ ਦੇ ਵਿੱਚ ਚਾਰ ਕੀ ਮਿਲਦੀਆਂ ਨੇ? ਉਪਭਾਸ਼ਾ ਮਿਲਦੀਆਂ ਨੇ। ਠੀਕ ਆ, ਮਾਝੀ, ਉਹ ਤੋਂ ਬਾਅਦ ਸਾਡੀ ਆ ਜਾਂਦੀ ਹੈ ਦੁਆਬੀ, ਉਹ ਤੋਂ ਬਾਅਦ ਆ ਜਾਂਦੀ ਸਾਡੀ ਮਲਵਈ ਤੇ ਇੱਧਰ ਸਾਡੀ ਆ ਜਾਂਦੀ ਹੈ ਪੁਆਧੀ।
ਠੀਕ ਹੈ, ਇਹ ਸਾਰੀਆਂ ਮਿਲਦੀਆਂ ਨੇ। ਬਟ ਇਦਾਂ ਨਹੀਂ ਹੁੰਦਾ ਪੁੱਤ, ਪੀਟੀ ਪਲੱਸ ਵਾਲੇ ਤਾਂ ਤੁਹਾਡੇ ਦਾ ਸਿਰਫ ਇੱਥੋਂ ਤੱਕ ਹੀ ਪੁੱਛ ਲੈਂਦੇ ਨੇ ਨਾ ਕਿ ਇਧਰ ਬਠਿੰਡੇ ਮਾਨਸਾ ਦੇ ਵਿੱਚ ਕਿਹੜੀ ਬੋਲੀ ਜਾਂਦੀ ਹੈ। ਜਦੋਂ ਆਪਾਂ ਉਪਭਾਸ਼ਾ ਵਾਲਾ ਟੌਪਿਕ ਕਰੀਏ ਤੇ ਵੈਸੇ PYQ ਚੱਕੇ ਹੋਏ ਨੇ। ਮਲਵਈ ਜਿਹੜਾ ਬਠਿੰਡੇ ਦੇ ਵਿੱਚ ਜਿਹੜੇ ਸਾਬੋ ਵਾਲਾ ਏਰੀਆ ਦਾ, ਉਹਦੇ ਵਿੱਚ ਮਲਵਈ ਦੀਆਂ ਵੀ ਅੱਗੇ ਉਪਭਾਸ਼ਾਵਾਂ ਹੈਗੀਆਂ ਨੇ, ਉਹ ਬੋਲੀਆਂ ਜਾਂਦੀਆਂ ਨੇ। ਉਹ ਆਪਾਂ ਆਉਣ ਵਾਲੀਆਂ ਕਲਾਸਾਂ 'ਚ ਦੇਖਾਂਗੇ। ਤਾਂ ਇਹਦਾ ਆਨਸਰ ਆਉਣਾ ਸੀਗਾ ਜਿਹੜੀ ਇਸ ਟਾਈਮ ਆਪਣੇ ਪੰਜਾਬ 'ਚ ਨਹੀਂ ਬੋਲੀ ਜਾਂਦੀ। ਬਾਕੀ ਸਾਰੀਆਂ ਇਹ ਜਿਹੜੀਆਂ ਚਾਰ ਨੇ ਉਪਭਾਸ਼ਾ, ਇਹ ਬੋਲੀਆਂ ਜਾਂਦੀਆਂ। ਜੇ ਕਦੇ ਪੁੱਤ ਪੇਪਰ ਦੇ ਵਿੱਚ ਸਟੇਟਮੈਂਟ ਆ ਜੇ ਕਿ ਜਿਹੜੀਆਂ ਅੱਜ ਦੇ ਪੰਜਾਬ ਦੇ ਵਿੱਚ ਸਾਡੀਆਂ ਉਪਭਾਸ਼ਾਵਾਂ, ਇਹਨਾਂ ਨੂੰ ਜਨਮ ਕੌਣ ਦਿੰਦਾ? ਇਹਨਾਂ ਨੂੰ ਜਨਮ ਦਿੰਦੇ ਨੇ ਸਾਡੇ ਦਰਿਆ। ਸਾਡੇ ਦਰਿਆ, ਕਿਹੜੇ ਦਰਿਆ ਤੋਂ ਬਾਅਦ ਕਿਹੜੀ ਉਪਭਾਸ਼ਾ ਆ ਜਾਂਦੀ ਹੈ, ਇਹ ਆਪਾਂ ਵੇਖਾਂਗੇ ਆਉਣ ਵਾਲੀਆਂ ਕਲਾਸਾਂ ਦੇ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜਾ ਚਰਖੇ ਦਾ ਹਿੱਸਾ ਨਹੀਂ ਹੈ? ਕਿਹੜਾ ਚਰਖੇ ਦਾ ਹਿੱਸਾ ਨਹੀਂ ਹੈ? ਚਰਮਖ ਤਕਲਾ ਹੁੰਦਾ ਬਈ, ਇਹ ਜਿਹੜੇ ਉਹ ਦੋ ਨੂੰ ਟੋਲ ਜੋੜ ਕੇ ਬਣਦਾ ਹੁੰਦਾ, ਮਤਲਬ ਵਿਚਾਲੇ ਉਹ। ਤਾਂ ਇਹਦੇ ਆਉਣਾ ਸੀ ਆਨਸਰ ਗੁੰਮੜ। ਇਹ ਚਰਖੇ ਦਾ ਹਿੱਸਾ ਨਹੀਂ ਹੈਗਾ। ਆਉਣ ਵਾਲੀ ਕਲਾਸ, ਸੰਡੇ ਵਾਲੀ ਕਲਾਸ ਦੇ ਵਿੱਚ ਹੀ ਸਾਰਾ ਕੁਝ ਆ ਜਾਊਗਾ। ਚਰਖਾ, ਸਾਡੀ ਚੱਕੀ, ਚੱਕੀ ਦੇ ਕਿੰਨੇ ਪਾਰਟ ਨੇ, ਸਾਡੀ ਪੱਖੀ, ਉਹਦੇ ਕਿਹੜੇ ਕਿਹੜੇ ਪਾਰਟ ਨੇ, ਜਿੰਨੀਆਂ ਵੀ ਆਪਣੀਆਂ ਬੀਬੀਆਂ ਘਰਾਂ 'ਚ ਕੰਮ ਕਰਦੀਆਂ ਨਾ, ਆਪਣੀ ਜਿਹੜੀ ਦੇਸੀ ਚੀਜ਼ਾਂ। ਹੁਣ ਚਰਖਾ ਸਾਡਾ ਦੇਸੀ ਸ਼ਬਦ ਆ, ਇਹ ਕਿਤੋਂ ਆਪਾਂ ਲੈਤਾ ਨਹੀਂ ਹੋਇਆ, ਦੇਸੀ ਸ਼ਬਦ ਆ ਇਹ। ਠੀਕ ਹੈ, ਇਹ ਸਾਰੇ ਆਪਾਂ ਪਾਰਟ ਦੇਖਾਂਗੇ। ਗਰੀਬ ਜਾਂ ਕੰਗਾਲ ਦੇ ਅਰਥਾਂ ਵਜੋਂ ਹੇਠ ਲਿਖੇ ਵਿੱਚੋਂ ਕਿਹੜਾ ਸ਼ਬਦ ਵਰਤਿਆ ਜਾ ਸਕਦਾ? ਕੋਈ ਗਰੀਬ ਆ ਜਾਂ ਕੰਗਾਲ ਆ, ਤਾਂ ਉਹਦਾ ਸਮਾਨਾਰਥ ਸ਼ਬਦ ਦੱਸਣਾ। ਤਾਂ ਬਦਕਿਸਮਤ, ਠੀਕ ਆ, ਬੇਰੁਜ਼ਗਾਰ, ਦਹੇਜੂ ਜਾਂ ਮਸਕੀਨ। ਤਾਂ ਇਹਦਾ ਆ ਜਾਊਗਾ ਮਸਕੀਨ, ਗਰੀਬ ਜਾਂ ਕੰਗਾਲ ਦਾ ਸਮਾਨਾਰਥ ਸ਼ਬਦ। ਓਕੇ, ਇਹ ਤੁਹਾਡਾ ਆ ਗਿਆ ਨਾਮ ਦੇ ਵਿੱਚੋਂ ਸਵਾਲ, ਜਿਹੜਾ ਹੁਣ ਆਪਾਂ ਟੌਪਿਕ ਕਰਿਆ ਸੀਗਾ। ਠੀਕ ਆ, ਪ੍ਰੇਮ, ਈਰਖਾ, ਸਾੜਾ, ਲੋਭ, ਮੋਹ, ਹੰਕਾਰ ਤੇ ਹੋਰ ਪਤਾ ਨਹੀਂ ਕਿੰਨਾ ਕੁਝ ਬੰਦੇ ਦੀ ਮਿੱਟੀ ਵਿੱਚ ਰਲਿਆ ਹੋਇਆ ਹੈ। ਇਸ ਵਾਕ ਵਿੱਚ ਕਿੰਨੇ ਭਾਵਵਾਚਕ ਸ਼੍ਰੇਣੀ ਦੇ ਨਾਮ ਆਏ ਹਨ? ਨਾਮ ਵੇਖ ਲਿਆ ਤਾਂ, ਪਰ ਨਾਮ ਕਿੰਨੇ ਤਰ੍ਹਾਂ ਦਾ? ਪੰਜ ਤਰ੍ਹਾਂ ਦਾ। ਇਸ ਲਾਈਨ ਜਿਹੜਾ ਸਾਰਾ ਵਾਕ ਹੈਗਾ ਪੁੱਤ, ਇਹਦੇ ਵਿੱਚ ਕਿੰਨੇ ਭਾਵਵਾਚਕ ਆਏ ਨੇ? ਚਲੋ ਦੱਸੋ ਮੈਨੂੰ ਵੀਡੀਓ ਰੋਕ ਕੇ। ਇੱਕ ਪ੍ਰੇਮ ਟੱਚ ਨਹੀਂ ਕਰ ਸਕਦੇ, ਈਰਖਾ ਵੀ ਨਹੀਂ ਟੱਚ ਕਰ ਸਕਦੇ, ਸਾੜਾ, ਲੋਭ, ਮੋਹ, ਹੰਕਾਰ। ਓਕੇ, ਹੁਣ ਜਿਵੇਂ ਬੰਦੇ, ਇਹ ਆਪਾਂ ਨੂੰ ਨਹੀਂ ਪਤਾ ਕਿਹੜੇ, ਇਹ ਆਮ ਨਾਮ ਆ। ਮਿੱਟੀ ਵਸਤੂਵਾਚਕ, ਮਿੱਟੀ ਇੱਕ ਮਿੱਟੀ ਦੋ ਮਿੱਟੀ ਥੋੜਾ ਹੁੰਦੀ ਆ, ਇੱਕ ਮਣ ਮਿੱਟੀ, ਇੱਕ ਟਰਾਲੀ ਮਿੱਟੀ ਦੀ, ਇਸ ਤਰੀਕੇ ਨਾਲ ਆਪਾਂ ਬੋਲਦੇ ਆ ਨਾ ਘਰੇ ਆਪਣੇ। ਤੇ ਇਹਦੇ ਵਿੱਚ ਕਿੰਨਾ ਆਉਣਾ ਸੀ ਪੁੱਤ? 6 ਆਉਣਾ ਸੀ ਆਨਸਰ, ਵਿੱਚ ਰਲੇ ਹੋਏ ਨੇ, 6 ਆਉਣਾ ਸੀਗਾ ਪੁੱਤ। ਬਾਕੀ ਇੱਕ ਵਾਰੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਭਾਈ ਦੱਸ ਦਿਓ, 6 ਆਊਗਾ ਆਨਸਰ ਇਹਦਾ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਵਰਤੀ ਜਾਂਦੀ ਆ? ਪੰਜਾਬੀ ਭਾਸ਼ਾ ਨੂੰ ਲਿਖਣ ਲਈ, ਲਿਖਤੀ ਰੂਪ ਦੇਣ ਲਈ ਕਿਹੜੀ ਲਿਪੀ ਵਰਤੀ ਜਾਂਦੀ ਆ? ਸ਼ਾਹਮੁਖੀ ਲਿਪੀ। ਬਟ ਭਾਰਤ ਵਾਲੇ ਜਿਹੜਾ ਆਪਣਾ ਇੱਧਰਲਾ ਪੰਜਾਬ ਆ, ਇਹਦੇ ਵਿੱਚ ਜੇ ਪੁੱਛ ਲੈਣ ਪਾਕਿਸਤਾਨੀ ਪੰਜਾਬ ਦੇ ਵਿੱਚ ਕਿਹੜੀ ਵਰਤੀ ਜਾਂਦੀ ਆ? ਸ਼ਾਹਮੁਖੀ ਲਿਪੀ। ਕਿਹੜੀ ਵਰਤੀ ਜਾਂਦੀ ਹੈ? ਸ਼ਾਹਮੁਖੀ ਲਿਪੀ। ਓਕੇ ਪੁੱਤ, ਤਾਂ ਹਿੰਦੀ ਇੱਕ ਭਾਸ਼ਾ, ਹਿੰਦੀ ਨੂੰ ਜਦੋਂ ਲਿਖਤੀ ਰੂਪ ਦਿੰਦੇ ਆ, ਉਦੋਂ ਕਿਹੜੀ ਲਿਪੀ ਵਰਤੀ ਜਾਂਦੀ ਹੈ? ਦੇਵਨਾਗਰੀ ਲਿਪੀ। ਆਪਾਂ ਲਿਖਦੇ ਹਾਂ ਕੈ, ਖੈ, ਗੈ, ਊ ਕੀ ਮਾਤਰਾ, ਈ ਕੀ ਮਾਤਰਾ, ਠੀਕ ਹੈ। ਅੰਗਰੇਜ਼ੀ ABC, ਇਹ ਅੰਗਰੇਜ਼ੀ ਭਾਸ਼ਾ ਦੇ ਚਿੰਨ੍ਹ ਆ, ਇਹ ਕਿਹੜੀ ਆ? ਰੋਮਨ ਲਿਪੀ। ਇਹਨੂੰ ਆਪਾਂ ABC ਨੂੰ ਕਵਾਂਗੇ ਰੋਮਨ ਲਿਪੀ। ਤੇ ਸਾਡੀ ਜਿਹੜੀ ਹੈਗੀ ਊੜਾ, ਆੜਾ, ਸਿਆਰੀ, ਬਿਆਰੀ, ਇਹ ਸਾਰੀ ਕਿਹੜੀ ਹੈਗੀ? ਗੁਰਮੁਖੀ ਲਿਪੀ। ਪਾਕਿਸਤਾਨ ਦੇ ਵਿੱਚ ਵਰਤੀ ਜਾਂਦੀ ਸ਼ਾਹਮੁਖੀ ਲਿਪੀ, ਸ਼ਾਹਮੁਖੀ ਲਿਪੀ, ਠੀਕ ਆ। ਸਭ ਤੋਂ ਵੱਧ ਪੰਜਾਬੀ ਕਿੱਥੇ ਬੋਲੀ ਜਾਂਦੀ ਹੈ? ਸਭ ਤੋਂ ਵੱਧ ਪੰਜਾਬੀ ਬੋਲੀ ਵੀ ਕਿੱਥੇ ਜਾਂਦੀ ਹੈ? ਪਾਕਿਸਤਾਨ ਦੇ ਵਿੱਚ। ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸਣਾ, ਪਾਕਿਸਤਾਨ ਦੇ ਵਿੱਚ ਪੰਜਾਬੀ ਬੋਲੀ ਤਾਂ ਜਾਂਦੀ ਹੈ, ਪਾਕਿਸਤਾਨ ਦੇ ਵਿੱਚ ਜਿਹੜੀ ਪੰਜਾਬੀ ਬੋਲੀ ਜਾਂਦੀ ਆ, ਤਾਂ ਪਾਕਿਸਤਾਨ ਦੇ ਵਿੱਚ ਪੰਜਾਬੀ ਦੀ ਕਿਹੜੀ ਉਪਭਾਸ਼ਾ ਸਭ ਤੋਂ ਵੱਧ ਬੋਲੀ ਜਾਂਦੀ ਹੈ? ਆਪਾਂ ਸਾਡੇ ਵਾਲੇ ਪੰਜਾਬ 'ਚ ਦੇਖਦੇ ਹਾਂ ਨਾ, ਪੰਜਾਬ ਦੇ ਵਿੱਚ ਸਭ ਤੋਂ ਵੱਧ ਪੰਜਾਬੀ ਦੀ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਮਲਵਈ ਬੋਲੀ ਜਾਂਦੀ ਹੈ। ਤਾਂ ਪਾਕਿਸਤਾਨ ਪੰਜਾਬ ਦੇ ਵਿੱਚ ਪੰਜਾਬੀ ਦੀ ਕਿਹੜੀ ਉਪਭਾਸ਼ਾ ਸਭ ਤੋਂ ਵੱਧ ਬੋਲੀ ਜਾਂਦੀ ਆ? ਆਉਣ ਵਾਲੀਆਂ ਕਲਾਸਾਂ 'ਚ ਆਪਾਂ ਇਹ ਦੇਖਾਂਗੇ, ਠੀਕ ਆ। ਤਾਂ ਅੱਜ ਵਾਲੀ ਵੀਡੀਓ ਲੇਟ ਮਿਲੂਗੀ ਤੁਹਾਨੂੰ, ਉਹਦੇ ਵਾਸਤੇ ਸੌਰੀ, ਥੋੜਾ ਜਿਹਾ ਵੀਡੀਓ ਦੇ ਵਿੱਚ ਪ੍ਰੋਬਲਮ ਸੀ ਜਿਹੜੀ ਪੁਰਾਣੀ ਰਿਕਾਰਡ ਕਰੀ ਸੀਗੀ। ਤੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਆ। ਕੋਈ ਗਲਤੀ ਹੋਈ ਤਾਂ ਸੌਰੀ। ਤੇ ਬਾਕੀ ਆਉਣ ਵਾਲੀ ਕਲਾਸਾਂ 'ਚ ਆਪਾਂ ਕਰਾਂਗੇ ਪੜਨਾਮ। ਇੱਕ ਵਾਰ ਜੋ ਵੀ ਤੁਹਾਡੇ ਨੋਟਸ ਵਗੈਰਾ ਬਣੇ ਨੇ, ਉੱਥੋਂ ਇੱਕ ਵਾਰੀ ਤੁਸੀਂ ਪੜਨਾਮ, ਕੱਲ ਨੂੰ ਤੁਹਾਡੀ ਕਲਾਸ ਮਿਲ ਜੂ ਤੁਹਾਨੂੰ ਪੜਨਾਮ ਦੀ। ਪੜਨਾਮ ਸਾਡਾ 6 ਪ੍ਰਕਾਰ ਦਾ, ਤਾਂ ਪੜਨਾਮ ਇੱਕ ਵਾਰੀ ਆਪਦੇ ਨੋਟਸਾਂ 'ਚੋਂ ਆਪਣੀ ਕੋਈ ਵੀ ਬੁੱਕ ਹੋਈ ਪੜ੍ਹ ਕੇ ਆਉਣਾ। ਤਾਂ ਫਿਰ ਆਪਾਂ ਕਰਦੇ ਹਾਂ ਪੜਨਾਮ।